Daily ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦੀ ਮੌਤ ਹੁੰਦੀ ਆ। ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੀਆਂ ਮੌਤਾਂ ਹੁੰਦੀਆਂ, ਉਹਨਾਂ ਦੇ ਕੁਝ ਖਾਸ ਹੀ ਰੀਜ਼ਨ ਨੇ: ਬੁਢਾਪਾ, ਬਿਮਾਰੀ, ਕਤਲ ਹੋ ਜਾਣਾ ਜਾਂ ਕੋਈ ਐਕਸੀਡੈਂਟ। ਪਰ ਕੁਝ ਮੌਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਇੰਨੀਆਂ ਕੁ ਅਜੀਬ ਤਰ੍ਹਾਂ ਦੇ ਨਾਲ ਹੁੰਦੀਆਂ ਨੇ, ਜਿਹੜੀਆਂ ਆਪਣੇ ਪਿੱਛੇ ਬਹੁਤ ਸਾਰੇ ਸਵਾਲ ਛੱਡ ਜਾਂਦੀਆਂ ਨੇ। ਇਸ ਤਰ੍ਹਾਂ ਦੀ ਹੀ ਕਹਾਣੀ ਆ ਸਤਾਈ ਸਾਲ ਦੀ ਪੋਲੈਂਡ ਦੀ ਲੜਕੀ ਮੈਗਦਾਲਿਨ ਜ਼ੁਕ ਦੀ ਮੌਤ ਦੀ। ਮੈਗਦਾਲਿਨ ਜ਼ੁਕ ਦਾ ਜਨਮ ਪੋਲੈਂਡ ਦੇ ਵਿੱਚ ਉੱਨੀ ਸਤੰਬਰ ਉੱਨੀ ਸੌ ਨੱਬੇ ਨੂੰ ਬੁਗਤੋਨੀਆ ਨਾਮ ਦੇ ਇੱਕ ਬਹੁਤ ਹੀ ਛੋਟੇ ਜਿਹੇ ਪਿੰਡ ਦੇ ਵਿੱਚ ਹੁੰਦਾ। ਪਿੰਡ ਬਹੁਤ ਛੋਟਾ ਵਾ, ਕੋਈ ਜ਼ਿਆਦਾ ਅੱਗੇ ਪੜ੍ਹਾਈ ਲਿਖਾਈ ਕਰਨ ਦੇ ਲਈ ਜਾਂ ਰੋਜ਼ਗਾਰ ਦੇ ਲਈ ਕੋਈ ਬਹੁਤ ਜ਼ਿਆਦਾ ਸਾਧਨ ਨਹੀਂ ਹੈਗੇ। ਇਸ ਕਰਕੇ ਜਦੋਂ ਹੀ ਮੈਗਦਾਲਿਨ ਸਤਾਰਾਂ ਸਾਲ ਦੀ ਹੁੰਦੀ ਆ, ਬਿਹਤਰ ਭਵਿੱਖ ਦੇ ਲਈ ਉਹ ਰੋਕਲੋਵ ਨਾਂ ਦੇ ਇੱਕ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾਂਦੀ ਆ। ਦੇਖਣ ਦੇ ਵਿੱਚ ਬਹੁਤ ਹੀ ਖੂਬਸੂਰਤ ਲੜਕੀ ਹੈਗੀ ਆ ਇਹ। ਇਹਦੇ ਦੋਸਤ ਇਹਦੀ ਬਿਊਟੀ ਦੀ ਪ੍ਰੇਜ਼ ਕਰਦੇ ਆ ਤੇ ਇਹਨੂੰ ਮਾਡਲਿੰਗ ਦੇ ਵੱਲ ਜਾਣ ਦੇ ਲਈ ਕਹਿੰਦੇ ਆ। ਇਹਦਾ ਖੁਦ ਦਾ ਵੀ ਮਨ ਹੁੰਦਾ ਕਿ ਮੈਂ ਇੱਕ ਦਿਨ ਵੱਡੀ ਹੋ ਕੇ ਇੱਕ ਚੰਗੀ ਵੱਡੀ ਮਾਡਲ ਬਣਾਂ। ਮਾਡਲਿੰਗ ਦੀ ਦੁਨੀਆ ਦੇ ਵਿੱਚ ਜਦੋਂ ਹੀ ਮੈਗਦਾਲਿਨ ਕਦਮ ਰੱਖਦੀ ਆ, ਤਾਂ ਉਸ ਦੁਨੀਆ ਦੀ ਚਮਕ ਦਮਕ ਤੋਂ ਮਗਰਲੀ ਜਿਹੜੀ ਇੱਕ ਕਾਲੀ ਸੱਚਾਈ ਹੁੰਦੀ ਆ, ਉਹ ਵੀ ਮੈਗਦਾਲਿਨ ਨੂੰ ਬਹੁਤ ਛੇਤੀ ਸਮਝ ਲੱਗ ਜਾਂਦੀ ਆ। ਉਹਨੂੰ ਛੇਤੀ ਹੀ ਪਤਾ ਲੱਗ ਜਾਂਦਾ ਕਿ ਸਿਰਫ ਸਕਿੱਲ ਨਹੀਂ, ਬਹੁਤ ਸਾਰੇ ਕੰਪਰੋਮਾਈਜ਼ ਉਹਨੂੰ ਕਰਨੇ ਪੈਣਗੇ। ਬਹੁਤ ਸਾਰੇ ਲੋਕਾਂ ਦੀਆਂ ਜਾਇਜ਼ ਨਜਾਇਜ਼ ਮੰਗਾਂ ਜਿਹੜੀਆਂ ਇੱਕ ਨੌਜਵਾਨ ਖੂਬਸੂਰਤ ਲੜਕੀ ਤੋਂ ਹੋ ਸਕਦੀਆਂ ਨੇ, ਉਹ ਸਾਰੀਆਂ ਉਹਨੂੰ ਮੰਨਣੀਆਂ ਪੈਣਗੀਆਂ। ਮੈਗਦਾਲਿਨ ਇਹ ਚੀਜ਼ ਨਹੀਂ ਚਾਹੁੰਦੀ, ਉਹ ਇਸ ਰਸਤੇ ਉੱਪਰ ਜਾਣਾ ਨਹੀਂ ਚਾਹੁੰਦੀ ਜਦੋਂ ਕਿ ਉਹ ਕਿਸੇ ਹੋਰ ਦੇ ਹੱਥਾਂ ਦੀ ਕਠਪੁਤਲੀ ਬਣ ਜੇ ਤੇ ਉਹਨੂੰ ਅੱਗੇ ਸਕਸੈਸਫੁਲ ਹੋਣ ਦੇ ਲਈ ਆਪਣੀ ਬਾਡੀ ਦਾ, ਆਪਣੇ ਜਿਸਮ ਦਾ ਕਿਸੇ ਦੇ ਨਾਲ ਸੌਦਾ ਕਰਨਾ ਪਵੇ। ਤਾਂ ਇਸ ਤੋਂ ਬਾਅਦ ਉਹ ਆਪਣਾ ਪ੍ਰੋਫੈਸ਼ਨ ਚੇਂਜ ਕਰਦੀ ਆ ਮਾਡਲਿੰਗ ਤੋਂ ਤੇ ਇੱਕ ਮੇਕਅਪ ਆਰਟਿਸਟ ਬਣਨ ਦਾ ਕੋਰਸ ਪੂਰਾ ਕਰਦੀ ਆ। ਬਾਈ ਸਾਲ ਦੀ ਉਮਰ ਹੁੰਦੇ ਹੁੰਦੇ ਮੈਗਦਾਲਿਨ ਆਪਣਾ ਇੱਕ ਸੈਲੂਨ ਖੋਲ੍ਹਦੀ ਆ ਤੇ ਇੱਕ ਮੇਕਅਪ ਆਰਟਿਸਟ ਹੋਣ ਦੇ ਨਾਲ ਨਾਲ ਇੱਕ ਡਾਈਟੀਸ਼ੀਅਨ ਵੀ ਬਣਦੀ ਆ। ਡਾਈਟੀਸ਼ੀਅਨ ਆਪਣੇ ਆਪ ਦੇ ਵਿੱਚ ਇੱਕ ਕੋਰਸ ਹੈਗਾ, ਜਿਹੜਾ ਕਿ ਡਾਕਟਰਾਂ ਦੀ ਤਰ੍ਹਾਂ ਦਾ ਹੀ ਇੱਕ ਕੰਮ ਹੈਗਾ, ਜਿਹਦੇ ਵਿੱਚ ਲੋਕਾਂ ਨੂੰ ਡਾਈਟੀਸ਼ੀਅਨ ਇਹ ਦੱਸਦੇ ਆ ਕਿ ਕਿਸ ਕਿਸ ਤਰ੍ਹਾਂ ਦਾ ਖਾਣਾ ਤੁਹਾਨੂੰ ਖਾਣਾ ਚਾਹੀਦਾ, ਕਿਸ ਇਨਸਾਨ ਨੂੰ ਕਿਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ, ਕਿਹੜੀਆਂ ਚੀਜ਼ਾਂ ਨੂੰ ਦਿਨ ਦੇ ਵਿੱਚ ਕਿਸ ਟਾਈਮ ਖਾਣਾ ਚਾਹੀਦਾ। ਜ਼ਿੰਦਗੀ ਦੇ ਇੱਕ ਇਹੋ ਜਿਹੇ ਪੜਾਅ ਦੇ ਉੱਪਰ ਹੁੰਦੀ ਆ ਮੈਗਦਾਲਿਨ, ਤਾਂ ਜਿੱਥੇ ਉਹਨੂੰ ਇੱਕ ਸਾਥੀ ਦੀ ਲੋੜ ਹੈਗੀ ਆ, ਉਹ ਸਾਥੀ ਉਹਨੂੰ ਮਿਲਦਾ ਮਾਰਕਸ ਦੇ ਰੂਪ ਦੇ ਵਿੱਚ। ਇੱਕ ਮਿਊਜ਼ਿਕ ਕਨਸਰਟ ਦੇ ਦੌਰਾਨ ਇਹਨਾਂ ਦੋਨਾਂ ਦੀ ਮੁਲਾਕਾਤ ਹੁੰਦੀ ਆ। ਬਹੁਤ ਛੇਤੀ ਮੁਲਾਕਾਤ ਤੋਂ ਪਿਆਰ ਤੇ ਪਿਆਰ ਤੋਂ ਵੀ ਅੱਗੇ ਇੱਕ ਬਹੁਤ ਸੀਰੀਅਸ ਰਿਲੇਸ਼ਨ ਦੇ ਵਿੱਚ ਇਹ ਦੋਨੇ ਪੈ ਜਾਂਦੇ ਆ। ਹੁਣ ਆਉਂਦਾ ਅਪ੍ਰੈਲ ਸਨ ਦੋ ਹਜ਼ਾਰ ਸਤਾਰਾਂ। ਅਪ੍ਰੈਲ ਦਾ ਹੀ ਮਹੀਨਾ ਹੈ ਉਹ ਜਦੋਂ ਮਾਰਕਸ ਦਾ ਜਨਮ ਦਿਨ ਆ ਰਿਹਾ ਤੇ ਦਿਨ ਹੁੰਦਾ ਉਹ ਪੱਚੀ ਅਪ੍ਰੈਲ ਦਾ। ਮੈਗਦਾਲਿਨ ਕਿਉਂਕਿ ਪਹਿਲੀ ਵਾਰ ਆਪਣੀ ਜ਼ਿੰਦਗੀ 'ਚ ਇੱਕ ਸੀਰੀਅਸ ਰਿਲੇਸ਼ਨਸ਼ਿਪ ਦੇ ਵਿੱਚ ਆਈ ਆ, ਪਹਿਲੀ ਵਾਰੀ ਉਹਦੀ ਜ਼ਿੰਦਗੀ ਦੇ ਵਿੱਚ ਇੱਕ ਇਨਸਾਨ ਆਇਆ, ਤਾਂ ਉਹ ਮਾਰਕਸ ਨੂੰ ਉਹਦੇ ਬਰਥਡੇ ਦੇ ਉੱਪਰ ਇੱਕ ਸਰਪ੍ਰਾਈਜ਼ ਦੇਣਾ ਚਾਹੁੰਦੀ ਆ।
ਤੇ ਸਰਪ੍ਰਾਈਜ਼ ਇਹ ਹੈਗਾ ਕਿ ਉਹ ਦੋ ਹਵਾਈ ਜਹਾਜ਼ ਦੀਆਂ ਟਿਕਟਾਂ ਖਰੀਦਦੀ ਆ, ਇਜਿਪਟ ਦੀਆਂ, ਮਿਸਰ ਦੀਆਂ, ਤੇ ਇੱਕ ਪੂਰਾ ਦਾ ਪੂਰਾ ਟੂਰ ਪੈਕੇਜ ਪਲਾਨ ਕਰਦੀ ਆ, ਜਿਹਦੇ ਵਿੱਚ ਉਹ ਤੇ ਮਾਰਕਸ ਦੋਨੇ ਮਾਰਕਸ ਦੇ ਜਨਮ ਦਿਨ ਵਾਲੇ ਦਿਨ ਹੀ ਪੱਚੀ ਅਪ੍ਰੈਲ ਨੂੰ ਪੋਲੈਂਡ ਤੋਂ ਮਿਸਰ ਪਹੁੰਚਣਗੇ, ਉੱਥੇ ਪਿਰਾਮਿਡ ਵਗੈਰਾ ਦੇਖਣਗੇ, ਆਪਣਾ ਕਾਫੀ ਟਾਈਮ ਵਧੀਆ ਸਪੈਂਡ ਕਰਨਗੇ। ਪਰ ਇਹ ਚੀਜ਼ ਮੈਗਦਾਲਿਨ ਮਾਰਕਸ ਨੂੰ ਨਹੀਂ ਦੱਸਦੀ, ਕਿਉਂਕਿ ਉਹਨੇ ਇਹ ਚੀਜ਼ ਬਿਲਕੁਲ ਸਰਪ੍ਰਾਈਜ਼ ਰੱਖੀ ਹੁੰਦੀ ਆ। ਫਾਈਨਲੀ ਦਿਨ ਆਉਂਦਾ ਪੱਚੀ ਅਪ੍ਰੈਲ ਦਾ। ਆਪਣੀ ਫਲਾਈਟ ਤੋਂ ਸਿਰਫ ਦਸ ਘੰਟੇ ਪਹਿਲਾਂ ਮੈਗਦਾਲਿਨ ਮਾਰਕਸ ਨੂੰ ਇਹ ਚੀਜ਼ ਦੱਸਦੀ ਆ। ਪਰ ਇੱਥੇ ਇੱਕ ਪ੍ਰੋਬਲਮ ਹੈ। ਪ੍ਰੋਬਲਮ ਇਹ ਹੈ ਕਿ ਜੋ ਮਾਰਕਸ ਦਾ ਪਾਸਪੋਰਟ ਹੈ, ਉਹਦੀ ਐਕਸਪਾਇਰੀ ਸਿਰਫ ਚਾਰ ਮਹੀਨੇ ਦੇ ਅੰਦਰ ਅੰਦਰ ਹੋਣ ਵਾਲੀ ਆ, ਜਦੋਂ ਕਿ ਜੇ ਤੁਸੀਂ ਆਪਣੇ ਦੇਸ਼ ਤੋਂ ਕਿਸੇ ਵੀ ਹੋਰ ਦੇਸ਼ ਟਰੈਵਲ ਕਰਨਾ ਵਾ ਤਾਂ ਕਮ ਸੇ ਕਮ ਛੇ ਮਹੀਨੇ ਦੀ ਵੈਲਿਡਿਟੀ ਰਹਿਣੀ ਜ਼ਰੂਰੀ ਆ। ਤਾਂ ਇਹ ਹੁਣ ਇੱਕ ਦੋਨਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਪ੍ਰੋਬਲਮ ਆ, ਕਿਉਂਕਿ ਜਿਸ ਇਨਸਾਨ ਦੇ ਲਈ ਇਹ ਟ੍ਰਿਪ ਪਲਾਨ ਕੀਤਾ ਗਿਆ, ਉਹ ਇਨਸਾਨ ਖੁਦ ਹੀ ਉੱਥੇ ਜਾ ਨਹੀਂ ਸਕਦਾ। ਈਵਨ ਮੈਗਦਾਲਿਨ ਇਹ ਦੋ ਟਿਕਟਾਂ ਜਿਹੜੀਆਂ ਨੇ, ਇਹ ਟ੍ਰਿਪ ਆਪਣੇ ਮਾਪੇ ਨੂੰ ਵੀ ਨਹੀਂ ਦੇ ਸਕਦੀ। ਉਹਦਾ ਕਾਰਨ ਇਹ ਹੈ ਕਿਉਂਕਿ ਉਹਨਾਂ ਦੋਨਾਂ ਨੇ ਪਾਸਪੋਰਟ ਹੀ ਨਹੀਂ ਬਣਾਏ। ਮੈਗਦਾਲਿਨ ਇੱਕ ਉਹ ਲੜਕੀ ਜਿਹੜੀ ਹਾਲੇ ਤੱਕ ਜਿਹਨੇ ਆਪਣੀ ਜ਼ਿੰਦਗੀ 'ਚ ਕਦੇ ਕੋਈ ਬਹੁਤ ਜ਼ਿਆਦਾ ਖਰਚਾ ਨਹੀਂ ਕੀਤਾ, ਆਪਣੇ ਪੈਸਿਆਂ ਨੂੰ ਹਮੇਸ਼ਾ ਬਚਾ ਕੇ ਰੱਖਦੀ ਆ, ਸੇਵ ਕਰਕੇ ਰੱਖਦੀ ਆ, ਪਹਿਲੀ ਵਾਰੀ ਉਹਨੇ ਇੰਨਾ ਵੱਡਾ ਖਰਚਾ ਕੀਤਾ, ਇੱਕ ਬਾਹਰਲੇ ਦੇਸ਼ ਦੀਆਂ ਟਿਕਟਾਂ, ਰਿਟਰਨ ਟਿਕਟਾਂ ਲਈਆਂ ਨੇ, ਉਹ ਵੀ ਦੋ ਲਈਆਂ ਨੇ, ਤੇ ਇੱਕ ਪੂਰਾ ਦਾ ਪੂਰਾ ਟੂਰ ਪੈਕੇਜ ਉਹਨੇ ਬਾਏ ਕੀਤਾ ਹੋਇਆ। ਇੰਨੇ ਜ਼ਿਆਦਾ ਪੈਸੇ ਉਹਦੇ ਲੱਗ ਚੁੱਕੇ ਆ। ਹੁਣ ਜਿਹੜਾ ਟ੍ਰਿਪ ਉਹਨੇ ਲੱਗਿਆ ਸੀਗਾ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਉਹ ਪਲਾਨ ਕਰੂਗੀ, ਆਪਣੇ ਬॉयਫ੍ਰੈਂਡ ਦੇ ਨਾਲ ਉੱਥੇ ਜਾਊਗੀ, ਹੁਣ ਕੁਝ ਘੰਟੇ ਬਾਕੀ ਨੇ ਉਸ ਫਲਾਈਟ ਦੇ ਇਜਿਪਟ ਪਹੁੰਚਣ ਨੂੰ, ਤੇ ਉਧਰੋਂ ਹੁਣ ਮੈਗਦਾਲਿਨ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਉਹ ਇੰਨੇ ਪੈਸੇ ਲਾਇਆ ਹੋਇਆਂ ਦਾ ਕੀ ਕਰੇ। ਫਾਈਨਲੀ ਮੈਗਦਾਲਿਨ ਇੱਕ ਡਿਸੀਜਨ ਲੈਂਦੀ ਆ ਕਿ ਜੇ ਹੋਰ ਕੋਈ ਉਹਦੇ ਨਾਲ ਨਹੀਂ ਜਾ ਪਾ ਰਿਹਾ ਤਾਂ ਉਹ ਇਕੱਲੀ ਹੀ ਇਜਿਪਟ ਜਾਊਗੀ, ਤਾਂ ਕਿ ਐਟਲੀਸਟ ਉਹਦੇ ਪੂਰੇ ਦੇ ਪੂਰੇ ਪੈਸੇ ਖਰਾਬ ਨਾ ਹੋ ਜਾਣ। ਮਾਰਕਸ ਮੈਗਦਾਲਿਨ ਨੂੰ ਏਅਰਪੋਰਟ ਤੱਕ ਛੱਡ ਕੇ ਆਉਂਦਾ, ਹਾਲਾਂਕਿ ਮੈਗਦਾਲਿਨ ਦਾ ਇਕੱਲੇ ਜਾਣ ਦਾ ਪਲਾਨ ਬਿਲਕੁਲ ਵੀ ਨਹੀਂ ਸੀਗਾ। ਕੁਝ ਘੰਟਿਆਂ ਤੋਂ ਬਾਅਦ ਇਹ ਜਹਾਜ਼ ਪੋਲੈਂਡ ਤੋਂ ਉੱਡ ਕੇ ਇਜਿਪਟ ਪਹੁੰਚ ਜਾਂਦਾ। ਇਜਿਪਟ ਉੱਤਰ ਕੇ ਉੱਥੇ ਪਹੁੰਚ ਕੇ ਮੈਗਦਾਲਿਨ ਮਾਰਕਸ ਨੂੰ ਫੋਨ ਕਰਦੀ ਆ ਤੇ ਉਹ ਬਹੁਤ ਹੀ ਖੁਸ਼ ਆ, ਤੇ ਉਹ ਇਹ ਵੀ ਦੱਸਦੀ ਆ ਕਿ ਉਹਦੇ ਨਾਲ ਦੀ ਸੀਟ ਦੇ ਉੱਪਰ ਪੋਲੈਂਡ ਦੀ ਹੀ ਲਗਭਗ ਉਹਦੀ ਹੀ ਉਮਰ ਦੀ ਇੱਕ ਹੋਰ ਵੀ ਲੜਕੀ ਸੀਗੀ, ਜਿਹਦੇ ਨਾਲ ਉਹਦੀ ਗੂੜ੍ਹੀ ਦੋਸਤੀ ਹੋ ਗਈ। ਤੇ ਹੁਣ ਉਹ ਦੋਨੇ, ਇੱਕ ਇਤਫਾਕੀਆ ਗੱਲ ਹੈਗੀ ਆ ਕਿ ਜਿਹੜਾ ਹੋਟਲ ਮੈਗਦਾਲਿਨ ਨੇ ਬੁੱਕ ਕੀਤਾ ਹੋਇਆ, ਇੱਕ ਬਹੁਤ ਹੀ ਲਗਜ਼ਰੀ ਹੋਟਲ ਹੈ ਜਿਹੜਾ ਬੀਚ ਦੇ ਉੱਪਰ ਮੌਜੂਦ ਹੈਗਾ, ਤੇ ਇਹ ਲੜਕੀ ਵੀ ਉਸੇ ਹੀ ਹੋਟਲ ਦੇ ਵਿੱਚ ਜਾ ਰਹੀ ਆ। ਤਕਰੀਬਨ ਰਾਤ ਦੇ ਬਾਰਾਂ ਵੱਜ ਕੇ ਤੀਹ ਮਿੰਟ ਦੇ ਉੱਪਰ ਇਹ ਫਲਾਈਟ ਇਜਿਪਟ ਪਹੁੰਚਦੀ ਆ।
ਤੇ ਮਾਰਸਾ ਆਲਮ ਨਾਂ ਦਾ ਇਹ ਬਹੁਤ ਹੀ ਵੱਡਾ, ਬਹੁਤ ਹੀ ਲਗਜ਼ਰੀ ਹੋਟਲ ਉਸ ਏਅਰਪੋਰਟ ਤੋਂ ਹੈਗਾ ਦੋ ਸੌ ਛਿਆਸੀ ਕਿਲੋਮੀਟਰ ਦੂਰ। ਸਾਢੇ ਤਿੰਨ ਪੌਣੇ ਚਾਰ ਵਜੇ ਦੇ ਤਕਰੀਬਨ ਸਵੇਰ ਦੇ ਟਾਈਮ ਦੇ ਉੱਪਰ ਮੈਗਦਾਲਨ ਆਪਣੀ ਇੱਕ ਹੋਰ ਦੋਸਤ ਇਸ ਲੜਕੀ ਦੇ ਨਾਲ ਉਸ ਹੋਟਲ ਦੇ ਵਿੱਚ ਚੈੱਕ ਇਨ ਕਰਦੀਆਂ ਨੇ। ਕੁਛ ਦੇਰ ਇਹ ਉਸ ਹੋਟਲ ਦੇ ਰੈਸਟੋਰੈਂਟ ਦੇ ਵਿੱਚ ਇਕੱਠੀਆਂ ਬੈਠਦੀਆਂ ਨੇ, ਚੰਗਾ ਟਾਈਮ ਸਪੈਂਡ ਕਰਦੀਆਂ। ਉਸ ਤੋਂ ਬਾਅਦ ਇਹ ਦੋਨੇ ਆਪਣੇ ਆਪਣੇ ਕਮਰਿਆਂ ਦੇ ਵਿੱਚ ਸੌਣ ਲਈ ਚਲੀਆਂ ਜਾਂਦੀਆਂ ਨੇ। ਪਰ ਇਸ ਤੋਂ ਬਾਅਦ ਹਾਲੇ ਤੱਕ ਦੀ ਇਹ ਕਹਾਣੀ ਬਿਲਕੁਲ ਇੱਕ ਨਾਰਮਲ ਆ। ਹੁਣ ਜਦੋਂ ਮੈਗਦਾਲਨ ਇਸ ਕਮਰੇ ਦੇ ਵਿੱਚੋਂ ਬਾਹਰ ਆਊਗੀ ਤਾਂ ਇੱਥੋਂ ਹੀ ਇਹ ਕੇਸ ਅਜੀਬ ਹੋਣਾ ਸ਼ੁਰੂ ਹੋ ਜਾਂਦਾ। ਹੁਣ ਤੱਕ ਦੀ ਕਹਾਣੀ ਦੀ ਇੱਕ ਬਿਲਕੁਲ ਨਾਰਮਲ, ਇੱਕ ਸਿਆਣੀ ਸੁਲਝੀ ਹੋਈ ਲੜਕੀ ਮੈਗਦਾਲਨ ਹੁਣ ਇੱਕ ਐਵੇਂ ਦਾ ਬਿਹੇਵ ਕਰੂਗੀ ਜਿਹਦੀ ਅੱਜ ਤੱਕ ਵੀ ਕਿਸੇ ਨੂੰ ਸਮਝ ਨਹੀਂ ਲੱਗੀ। ਸੌਂ ਕੇ ਉੱਠਣ ਤੋਂ ਬਾਅਦ ਜਦੋਂ ਮੈਗਦਾਲਨ ਆਪਣੀ ਇਸੇ ਦੋਸਤ, ਨਵੀਂ ਬਣੀ ਦੋਸਤ ਨੂੰ ਮਿਲਦੀ ਆ, ਤਾਂ ਉਹਦੀ ਦੋਸਤ ਇਹ ਨੋਟਿਸ ਕਰਦੀ ਆ ਕਿ ਮੈਗਦਾਲਨ ਬਿਲਕੁਲ ਅਜੀਬ ਤਰ੍ਹਾਂ ਦੇ ਨਾਲ ਬਿਹੇਵ ਕਰ ਰਹੀ ਹੈ। ਹੋਟਲ ਦੇ ਨਾਲ ਜਿੱਥੇ ਬੀਚ ਹੈ, ਕਿਉਂਕਿ ਇਜਿਪਟ ਹੈਗਾ, ਹਰ ਬੀਚ ਦੇ ਆਪਣੇ ਆਪਣੇ ਕਾਇਦੇ ਕਾਨੂੰਨ ਹੁੰਦੇ ਆ। ਕੁਝ ਬੀਚਸ ਹੁੰਦੇ ਆ ਜਿੱਥੇ ਔਰਤਾਂ ਆਪਣੇ ਉੱਪਰਲੇ ਜਿਹੜੇ ਕੱਪੜੇ ਹੈਗੇ ਆ ਉਹ ਉਤਾਰ ਦਿੰਦੀਆਂ ਨੇ। ਮੋਸਟਲੀ ਯੂਰਪੀਅਨ, ਅਮਰੀਕਨ ਬੀਚਸ ਕਈ ਇਸ ਤਰ੍ਹਾਂ ਦੇ ਹੈਗੇ ਆ, ਪਰ ਕਿਉਂਕਿ ਇੱਕ ਇਸਲਾਮਿਕ ਦੇਸ਼ ਹੈ ਤਾਂ ਉੱਥੇ ਇਹ ਚੀਜ਼ਾਂ ਕਰਨ ਦੀ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਆ। ਮੈਗਦਾਲਨ ਨੂੰ ਹਾਲਾਂਕਿ ਚੰਗੀ ਤਰ੍ਹਾਂ ਪਤਾ, ਪਰ ਮੈਗਦਾਲਨ ਇਸ ਬੀਚ ਦੇ ਉੱਪਰ ਜਾ ਕੇ ਤਿੰਨ ਵਾਰ ਆਪਣੇ ਕੱਪੜੇ, ਉੱਪਰਲੇ ਕੱਪੜੇ ਪੂਰੀ ਤਰ੍ਹਾਂ ਦੇ ਨਾਲ ਲਾਹ ਦਿੰਦੀ ਆ ਤੇ ਵਾਪਸ ਉਹਨਾਂ ਨੂੰ ਫੇਰ ਪਾ ਲੈਂਦੀ ਆ। ਇਸ ਤਰ੍ਹਾਂ ਦੀਆਂ ਕੁਝ ਹੋਰ ਹਰਕਤਾਂ ਕਰਨ ਤੋਂ ਬਾਅਦ ਜਿਹੜੀ ਇਹਦੀ ਉਹ ਦੋਸਤ ਹੁੰਦੀ ਆ, ਜਿਹੜੀ ਇਹਨੂੰ ਉਸ ਪਲੇਨ ਦੇ ਵਿੱਚ ਮਿਲੀ ਆ, ਉਹ ਮੈਗਦਾਲਨ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੰਦੀ ਆ। ਇਸ ਤੋਂ ਅੱਗੇ ਹੁਣ ਮੈਗਦਾਲਨ ਕੀ ਕਰਦੀ ਆ? ਉੱਥੇ ਤੁਰੇ ਫਿਰਦੇ ਹੋਰ ਲੋਕ, ਜਿਨ੍ਹਾਂ ਦੇ ਵਿੱਚ ਗੈਸਟ ਵੀ ਹੈਗੇ ਆ, ਹੋਟਲ ਦੇ ਮਹਿਮਾਨ ਵੀ ਨੇ, ਹੋਟਲ ਦੇ ਕਰਮਚਾਰੀ ਵੀ ਨੇ, ਉਹਨਾਂ ਦੇ ਫੋਨ ਫੜ ਲੈਂਦੀ ਆ ਤੇ ਫੜਨ ਤੋਂ ਬਾਅਦ ਉਹਨਾਂ ਨੂੰ ਵਾਪਸ ਦੇਣ ਤੋਂ ਇਨਕਾਰ ਕਰ ਦਿੰਦੀ ਆ। ਬਹੁਤ ਹੀ ਬਚਕਾਨਾ ਹਰਕਤਾਂ ਕਰਦੀ ਆ ਮੈਗਦਾਲਨ। ਇਸ ਤੋਂ ਅੱਗੇ ਹੁਣ ਚੀਜ਼ਾਂ ਹੋਰ ਸੀਰੀਅਸ ਤੇ ਡਾਰਕ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਮੈਗਦਾਲਨ ਇਸ ਤੋਂ ਬਾਅਦ ਜਿਵੇਂ ਇੱਕ ਹੋਰ ਹੀ ਦੁਨੀਆ ਦੇ ਵਿੱਚ ਪਹੁੰਚ ਚੁੱਕੀ ਆ, ਜਿਵੇਂ ਰਿਐਲਿਟੀ ਦੇ ਨਾਲੋਂ ਉਹ ਬਿਲਕੁਲ ਟੁੱਟ ਗਈ। ਉਹ ਆਪਣੇ ਪੇਰੈਂਟਸ ਨੂੰ, ਪੋਲੈਂਡ ਦੇ ਵਿੱਚ ਪਿੱਛੇ ਆਪਣੇ ਛੱਡੇ ਹੋਏ ਦੋਸਤਾਂ ਨੂੰ ਮੈਸੇਜੇਸ ਕਰਦੀ ਆ ਤੇ ਉਹਨਾਂ ਨੂੰ ਪੁੱਛਦੀ ਆ ਕਿ ਤੁਸੀਂ ਕਿੱਥੇ ਹੋ, ਮੈਂ ਇਸ ਕਮਰੇ ਦੇ ਵਿੱਚ ਤੁਹਾਡੀ ਵੇਟ ਕਰ ਰਹੀ ਆ। ਇਹ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਮੈਗਦਾਲਨ ਨੂੰ ਇਹ ਲੱਗ ਰਿਹਾ ਹੋਵੇ ਕਿ ਪੂਰੇ ਦੇ ਪੂਰੇ ਉਹਦੇ ਸਾਰੇ ਜਾਣਕਾਰ ਉਹਦੇ ਨਾਲ ਹੀ ਉਸ ਹੋਟਲ ਦੇ ਵਿੱਚ ਆਏ ਹੋਏ ਆ। ਇਸ ਤੋਂ ਬਾਅਦ ਉਹ ਆਪਣੇ ਬॉयਫ੍ਰੈਂਡ ਤੇ ਆਪਣੇ ਫਿਆਂਸੇ ਮਾਰਕਸ ਨੂੰ ਫੋਨ ਕਰਦੀ ਆ। ਫੋਨ ਕਰਕੇ ਕਹਿੰਦੀ ਆ ਕਿ ਮਾਰਕਸ, ਤੂੰ ਕਿੱਥੇ ਆ? ਮੈਂ ਇਸ ਕਮਰੇ 'ਚ ਬਹੁਤ ਟਾਈਮ ਤੋਂ ਤੇਰੀ ਵੇਟ ਕਰ ਰਹੀ ਆ। ਇੱਕ ਬਜ਼ੁਰਗ ਔਰਤ ਇਹ ਸਾਰਾ ਕੁਝ ਦੇਖ ਰਹੇ ਆ, ਜਦੋਂ ਕਿ ਬਾਕੀ ਦੇ ਲੋਕ ਹੌਲੀ-ਹੌਲੀ ਮੈਗਦਾਲਨ ਤੋਂ ਦੂਰੀ ਬਣਾ ਰਹੇ ਆ, ਕਿਉਂਕਿ ਉਹਨੂੰ ਲੱਗ ਰਿਹਾ ਕਿ ਇਹ ਲੜਕੀ ਜਿਹੜੀ ਹੈਗੀ ਆ ਬਹੁਤ ਅਜੀਬ ਬਿਹੇਵ ਕਰ ਰਹੀ ਆ, ਸ਼ਾਇਦ ਇਹਨੇ ਕੋਈ ਬਹੁਤ ਜ਼ਬਰਦਸਤ ਡਰਿੰਕ ਲਈ ਹੋਵੇ ਜਾਂ ਕੋਈ ਡਰੱਗ ਲਈ ਹੋਵੇ।
ਪਰ ਇੱਕ ਬਜ਼ੁਰਗ ਔਰਤ ਆਉਂਦੇ ਆ, ਉਹਨਾਂ ਨੂੰ ਮੈਗਦਾਲਨ ਦੀ ਇਸ ਕੰਡੀਸ਼ਨ ਦੇ ਉੱਪਰ ਤਰਸ ਆਉਂਦਾ। ਉਹ ਉਹਦੇ ਨਾਲ ਬੈਠਦੇ ਆ, ਉਹਦੀਆਂ ਗੱਲਾਂ ਸੁਣਨੀਆਂ ਸ਼ੁਰੂ ਕਰਦੇ ਆ। ਪਰ ਇਹ ਗੱਲਾਂ ਹੌਲੀ-ਹੌਲੀ ਕਰਕੇ ਬਹੁਤ ਹੀ ਡਾਰਕ ਰੂਪ ਅਖਤਿਆਰ ਕਰਦੀਆਂ ਨੇ ਤੇ ਮੈਗਦਾਲਨ ਉਸ ਬਜ਼ੁਰਗ ਔਰਤ ਨੂੰ ਪੁੱਛਣਾ ਸਟਾਰਟ ਕਰਦੀ ਆ ਕਿ ਕੀ ਮੌਤ ਤੋਂ ਬਾਅਦ ਵੀ ਕੋਈ ਜ਼ਿੰਦਗੀ ਹੈ, ਜਾਂ ਇਸ ਇਸ ਤਰ੍ਹਾਂ ਦੀਆਂ ਚੀਜ਼ਾਂ, ਮੌਤ ਦੇ ਨਾਲ ਰਿਲੇਟਡ ਚੀਜ਼ਾਂ ਬਹੁਤ ਸਾਰੀਆਂ ਉਹ ਪੁੱਛਦੀ ਆ। ਇੱਕ ਪੁਆਇੰਟ ਦੇ ਉੱਪਰ ਆ ਕੇ ਉਹ ਬਜ਼ੁਰਗ ਔਰਤ ਵੀ ਮੈਗਦਾਲਨ ਦੀ ਇਸ ਮਾਨਸਿਕ ਕੰਡੀਸ਼ਨ ਤੋਂ ਤੇ ਇਹਨਾਂ ਗੱਲਾਂ ਤੋਂ ਬਹੁਤ ਜ਼ਿਆਦਾ ਡਰ ਜਾਂਦੇ ਆ ਤੇ ਮੈਗਦਾਲਨ ਨੂੰ ਉੱਥੇ ਹੀ ਛੱਡ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਮੈਗਦਾਲਨ ਆਪਣੇ ਕਮਰੇ ਦੇ ਵਿੱਚ ਵਾਪਸ ਜਾਂਦੀ ਆ ਤੇ ਕੁਝ ਟਾਈਮ ਤੋਂ ਬਾਅਦ ਹੀ ਹੋਟਲ ਦੀ ਰਿਸੈਪਸ਼ਨ ਦੇ ਉੱਪਰ ਪਹੁੰਚ ਕੇ ਹੋਟਲ ਵਾਲੇ ਨੂੰ ਇੱਕ ਕੰਪਲੇਂਟ ਕਰਦੀ ਆ ਕਿ ਮੇਰੇ ਕਮਰੇ ਦੇ ਵਿੱਚ ਕੋਈ ਮੌਜੂਦ ਹੈ, ਮੈਨੂੰ ਬਹੁਤ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਉੱਥੋਂ ਸੁਣ ਰਹੀਆਂ ਨੇ। ਇਹ ਚੀਜ਼ ਚੈੱਕ ਕਰਨ ਦੇ ਲਈ ਹੋਟਲ ਦੇ ਕਰਮਚਾਰੀ ਮੈਗਦਾਲਨ ਦੇ ਕਮਰੇ ਦੇ ਵਿੱਚ ਪਹੁੰਚਦੇ ਆ, ਪਰ ਉੱਥੇ ਉਹਨਾਂ ਨੂੰ ਕੋਈ ਵੀ ਨਹੀਂ ਮਿਲਦਾ। ਉਸ ਤੋਂ ਬਾਅਦ ਮੈਗਦਾਲਨ ਮਾਰਕਸ ਨੂੰ ਫੋਨ ਕਰਦੀ ਆ। ਮਾਰਕਸ ਨੂੰ ਵੀ ਸੇਮ ਚੀਜ਼ ਕਹਿੰਦੀ ਆ ਕਿ ਮੇਰੇ ਕਮਰੇ ਦੇ ਵਿੱਚ ਕੋਈ ਹੈ, ਮੈਨੂੰ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਸੁਣ ਰਹੀਆਂ ਨੇ। ਮਾਰਕਸ ਇੰਨੀ ਚੀਜ਼ ਦੇ ਉੱਪਰ ਡਰ ਜਾਂਦਾ ਤੇ ਮੈਗਦਾਲਨ ਦੇ ਪੇਰੈਂਟਸ ਨੂੰ ਫੋਨ ਕਰਦਾ, ਪਰ ਪੇਰੈਂਟਸ ਕਹਿੰਦੇ ਕਿ ਸਾਡੇ ਕੋਲੇ ਪਾਸਪੋਰਟ ਨਹੀਂ ਹੈਗਾ, ਅਸੀਂ ਉੱਥੇ ਨਹੀਂ ਜਾ ਸਕਦੇ। ਪਰ ਹੁਣ ਤੱਕ ਮੈਗਦਾਲਨ ਦੇ ਫਿਆਂਸੇ ਮਾਰਕਸ, ਮੈਗਦਾਲਨ ਦੇ ਪੇਰੈਂਟਸ ਤੇ ਉਹਦੀ ਸਿਸਟਰ, ਇਹਨਾਂ ਸਾਰਿਆਂ ਨੂੰ ਇੱਕ ਚੀਜ਼ ਕਲੀਅਰ ਹੋ ਚੁੱਕੀ ਆ। ਜਿੱਥੇ ਉਹ ਐਕਸਪੈਕਟ ਕਰ ਰਹੇ ਸੀ ਮੈਗਦਾਲਨ ਦੇ ਫੋਨ ਕਾਲ ਆਉਣੇ ਤੇ ਉਹਦੇ ਵੱਲੋਂ ਇਹ ਦੱਸਣਾ ਕਿ ਉਹ ਕਿੰਨੀ ਖੁਸ਼ ਆ, ਉਹਨੇ ਨਵਾਂ ਕੀ ਕੀ ਦੇਖਿਆ, ਕੌਣ-ਕੌਣ ਨਵੇਂ ਦੋਸਤ ਬਣਾਏ, ਪਰ ਇੱਥੇ ਉਲਟਾ ਹੋ ਰਿਹਾ। ਮੈਗਦਾਲਨ ਇੱਕ ਅਜੀਬ ਮਾਨਸਿਕ ਸਥਿਤੀ ਦੇ ਵਿੱਚ ਹੈਗੀ ਆ ਤੇ ਪਿੱਛੇ ਉਹਦੇ ਦੋਸਤਾਂ ਨੂੰ, ਉਹਦੇ ਫਿਆਂਸੇ ਨੂੰ ਤੇ ਉਹਦੇ ਮਾਪੇ ਨੂੰ ਉਹਦੀ ਹੁਣ ਬਹੁਤ ਜ਼ਿਆਦਾ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਆ। ਹੁਣ ਇੱਥੇ ਇੱਕ ਹੋਰ ਇਨਸਾਨ ਸੀਨ ਦੇ ਵਿੱਚ ਆਉਂਦਾ। ਜਦੋਂ ਇਹ ਪੂਰਾ ਦਾ ਪੂਰਾ ਟਰੈਵਲ ਪੈਕੇਜ ਮੈਗਦਾਲਨ ਨੇ ਬੁੱਕ ਕੀਤਾ ਤਾਂ ਨਾਲ ਦੀ ਨਾਲ ਹੀ ਇੱਕ ਟੂਰ ਗਾਈਡ ਵੀ ਉਹਨੂੰ ਅਵੇਲੇਬਲ ਕਰਵਾਇਆ ਗਿਆ। ਉਹਦਾ ਨਾਮ ਸੀ ਮਹਿਮੂਦ ਖੇਰੀ। ਕਿਉਂਕਿ ਪੋਲੈਂਡ ਦੇ ਬਹੁਤ ਜ਼ਿਆਦਾ ਲੋਕ ਇਜਿਪਟ ਨੂੰ ਫੇਵਰਿਟ ਡੈਸਟੀਨੇਸ਼ਨ ਆਪਣੀ ਮੰਨਦੇ ਆ, ਇਸ ਕਾਰਨ ਇਜਿਪਟ ਦੇ ਬਹੁਤ ਸਾਰੇ ਟੂਰ ਗਾਈਡ ਹੈਗੇ ਆ ਜਿਹੜੇ ਪੋਲਿਸ਼ ਲੈਂਗੁਏਜ ਨੂੰ ਬਹੁਤ ਹੀ ਚੰਗੀ ਤਰ੍ਹਾਂ ਦੇ ਨਾਲ ਬੋਲ ਲੈਂਦੇ ਆ। ਮਹਿਮੂਦ ਖੇਰੀ ਵੀ, ਕਿਉਂਕਿ ਉਹ ਇੱਕ ਲਗਜ਼ਰੀ ਹੋਟਲ ਦੇ ਵਿੱਚ ਕੰਮ ਕਰਦਾ ਸੀ ਤੇ ਉੱਥੇ ਇਸ ਤਰ੍ਹਾਂ ਦੇ ਲੋਕ ਆਉਂਦੇ ਰਹਿੰਦੇ ਆ, ਉਹਨੂੰ ਪੋਲਿਸ਼ ਜ਼ਬਾਨ ਜਿਹੜੀ ਆ ਉਹ ਬਹੁਤ ਚੰਗੀ ਤਰ੍ਹਾਂ ਆਉਂਦੀ ਸੀ ਤੇ ਉਹਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਮੈਗਦਾਲਨ ਦੇ ਨਾਲ ਰਹਿਣਾ ਤੇ ਉਹਨੂੰ ਸਾਰੀ ਜਗ੍ਹਾ ਘੁਮਾਉਣੀ। ਜਿੰਨਾ ਵੀ ਟਾਈਮ ਮੈਗਦਾਲਨ ਇਜਿਪਟ ਵਿੱਚ ਰਹਿੰਦੀ ਆ, ਆਪਣੀ ਜ਼ਿੰਦਗੀ ਦੇ ਅਖੀਰਲੇ ਪਲ ਤੱਕ ਮਹਿਮੂਦ ਖੇਰੀ ਉਹ ਇਨਸਾਨ ਸੀ ਜਿਹੜਾ ਹਰ ਟਾਈਮ ਉਹਦੇ ਨਾਲ ਰਹਿੰਦਾ ਵਾ। ਤਾਂ ਇਸੇ ਕਾਰਨ ਮੈਗਦਾਲਿਨ ਦੀ ਇਸ ਮਾਨਸਿਕ ਸਥਿਤੀ ਦੇ ਕਾਰਨ ਮਾਰਕਸ ਤੇ ਮਹਿਮੂਦ ਖੇਰੀ ਦੀ ਆਪਸ ਦੇ ਵਿੱਚ ਵੀ ਫੋਨ ਦੇ ਉੱਪਰ ਬਹੁਤ ਵਾਰ ਗੱਲਬਾਤ ਹੁੰਦੀ ਆ। ਹੁਣ ਉਧਰ ਮਾਰਕਸ ਨੂੰ ਟੈਨਸ਼ਨ ਆ, ਉਹ ਖੁਦ ਨਹੀਂ ਜਾ ਸਕਦਾ, ਮੈਗਦਾਲਿਨ ਦੇ ਪੇਰੈਂਟਸ ਨਹੀਂ ਜਾ ਸਕਦੇ। ਤਾਂ ਫਾਈਨਲੀ ਜਿਹੜੀ ਸਭ ਤੋਂ ਪਹਿਲੀ ਫਲਾਈਟ ਇਜਿਪਟ ਤੋਂ ਵਾਪਸ ਪੋਲੈਂਡ ਆਉਣੀ ਆ, ਉਹ ਹੈਗੀ ਆ ਹਾਲੇ ਤਿੰਨ ਦਿਨ ਅੱਗੇ ਦੀ, ਉਨੱਤੀ ਤਰੀਕ ਦੀ। ਤਾਂ ਮਾਰਕਸ ਮੈਗਦਾਲਿਨ ਦੇ ਲਈ ਉਹ ਉਨੱਤੀ ਤਰੀਕ ਦੀ ਫਲਾਈਟ ਨੂੰ ਬੁੱਕ ਕਰ ਲੈਂਦਾ, ਪਰ ਵਿਚਕਾਰ ਹਾਲੇ ਵੀ ਮੈਗਦਾਲਿਨ ਨੂੰ ਉੱਥੇ ਇਕੱਲੇ ਇੱਕ ਹੋਰ ਦੁਨੀਆ ਦੇ ਵਿੱਚ, ਇੱਕ ਹੋਰ ਕੰਟਰੀ ਦੇ ਵਿੱਚ, ਇਹੋ ਜਿਹੀ ਸਥਿਤੀ ਦੇ ਵਿੱਚ ਦੋ ਦਿਨ ਉਹਨੂੰ ਇਕੱਲੇ ਹਾਲੇ ਰਹਿਣਾ ਪਊਗਾ। ਇਹਨਾਂ ਦੋ ਦਿਨਾਂ ਦੀਆਂ ਬਹੁਤ ਸਾਰੀਆਂ ਸੀਸੀਟੀਵੀ ਫੁਟੇਜਸ ਨੇ ਜਿਨ੍ਹਾਂ ਦੇ ਵਿੱਚ ਮੈਗਦਾਲਿਨ ਬਹੁਤ ਅਜੀਬ ਬਿਹੇਵ ਕਰਦੀ ਦਿਖ ਰਹੀ ਆ। ਉਹਨਾਂ ਦੇ ਵਿੱਚੋਂ ਇੱਕ ਫੁਟੇਜ ਹੈਗੀ ਆ ਜਿਹਦੇ ਵਿੱਚ ਉਹ ਆਪਣੇ ਕਮਰੇ ਤੋਂ ਬਿਲਕੁਲ ਬਾਹਰ ਸਿਰਫ ਆਪਣੇ ਨਹਾਉਣ ਵਾਲੇ ਕੱਪੜਿਆਂ ਦੇ ਵਿੱਚ ਬੈਠੀ ਆ। ਇੱਕ ਵੀਡੀਓ ਦੇ ਵਿੱਚ ਉਹ ਸਿਰਫ ਮੋਸ਼ਨਲੈਸ ਪਈ ਆ, ਜਿਸ ਤਰ੍ਹਾਂ ਜਾਂ ਤਾਂ ਕੋਈ ਇਨਸਾਨ ਸੌਂ ਰਿਹਾ ਹੋਵੇ ਜਾਂ ਕੋਈ ਡੈੱਡ ਬੋਡੀ ਹੋਵੇ। ਇੱਕ ਹੋਰ ਵੀਡੀਓ ਦੇ ਵਿੱਚ ਉਹ ਲੋਕਾਂ ਨੂੰ ਬੁਲਾ ਰਹੀ ਆ, ਕਿਸੇ ਨੂੰ ਬਹੁਤ ਅਜੀਬ ਤਰ੍ਹਾਂ ਦੇ ਨਾਲ ਹੱਥ ਪੈਰ ਹਿਲਾ ਰਹੀ ਆ, ਜਿਵੇਂ ਕਿਸੇ ਨੂੰ ਦੂਰ ਤੋਂ ਬੁਲਾ ਰਹੀ ਹੋਵੇ। ਹੋਰ ਕਈ ਵੀਡੀਓ ਨੇ ਜਿਨ੍ਹਾਂ ਦੇ ਵਿੱਚ ਲੋਕਾਂ ਦੇ ਫੋਨ ਫੜਨ ਦੀ ਕੋਸ਼ਿਸ਼ ਕਰਦੀ ਦਿਖਾਈ ਦਿੰਦੀ ਆ। ਇੱਕ ਬਹੁਤ ਹੀ ਅਜੀਬ ਚੀਜ਼ ਹੈ, ਇੱਕ ਉਹ ਸਤਾਈ ਸਾਲ ਦੀ ਨੌਜਵਾਨ ਲੜਕੀ ਜਿਹਨੇ ਅੱਜ ਤੱਕ ਇਸ ਤਰ੍ਹਾਂ ਕਦੇ ਵੀ ਬਿਹੇਵ ਨਹੀਂ ਕੀਤਾ, ਜਿਹਨੇ ਇੱਕ ਨਾਰਮਲ ਜ਼ਿੰਦਗੀ ਜਿਉਈ ਆ, ਆਪਣੀ ਲਾਈਫ ਦੇ ਵਧੀਆ ਡਿਸੀਜਨ ਲਏ ਆ ਤੇ ਹਾਲੇ ਤੱਕ ਆਪਣੀ ਲਾਈਫ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਉਇਆ ਵਾ। ਇੱਕਦਮ ਹੀ ਇਜਿਪਟ ਪਹੁੰਚਣ ਦੇ ਉੱਪਰ ਐਸਾ ਕੀ ਹੁੰਦਾ ਕਿ ਇਹ ਲੜਕੀ ਬਿਲਕੁਲ ਆਪਾ ਖੋ ਦਿੰਦੀ ਆ, ਰਿਐਲਿਟੀ ਤੋਂ ਬਹੁਤ ਦੂਰ ਚਲੀ ਜਾਂਦੀ ਆ ਤੇ ਬਿਲਕੁਲ ਇੱਕ ਪਾਗਲਾਂ ਦੀ ਤਰ੍ਹਾਂ ਬਿਹੇਵ ਕਰਨਾ ਸ਼ੁਰੂ ਕਰ ਦਿੰਦੀ ਆ। ਹੋਟਲ ਮਾਰਸਾ ਅਲਮ ਦਾ ਸਟਾਫ ਜਦੋਂ ਇਹ ਦੇਖਦਾ ਕਿ ਇਸ ਲੜਕੀ ਦੀ ਕੰਡੀਸ਼ਨ ਬਹੁਤ ਹੀ ਜ਼ਿਆਦਾ ਖਰਾਬ ਹੈ, ਤਾਂ ਉਹਨੂੰ ਇੱਕ ਲੋਕਲ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ, ਜਿਹਦੀਆਂ ਸੀਸੀਟੀਵੀ ਫੁਟੇਜਸ ਵੀ ਬਹੁਤ ਸਾਰੀਆਂ ਮੌਜੂਦ ਨੇ। ਕਾਫੀ ਸਾਰੇ ਲੋਕਾਂ ਨੂੰ ਉਹਦੇ ਨਾਲ ਭੇਜਿਆ ਜਾਂਦਾ, ਇੱਕ ਵੈਨ ਦੇ ਉੱਪਰ ਇਹ ਸਾਰੇ ਲੋਕ ਉੱਥੇ ਜਾਂਦੇ ਆ। ਇੱਥੋਂ ਗੱਲਾਂ ਹੋਰ ਵੀ ਜ਼ਿਆਦਾ ਅਜੀਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੀਸੀਟੀਵੀ ਫੁਟੇਜ ਦੇ ਵਿੱਚ ਕਲੀਅਰਲੀ ਇਹ ਦੇਖਿਆ ਜਾ ਸਕਦਾ ਕਿ ਮੈਗਦਾਲਿਨ ਉਸ ਹੋਟਲ ਦੇ ਵਿੱਚ ਰੁਕਦੀ ਆ, ਬਾਹਰ ਖੜੀ ਹੁੰਦੀ ਆ ਤੇ ਕਿਸੇ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਕਰ ਰਹੀ ਆ, ਤੇ ਹਸਪੀਟਲ ਦਾ ਇੱਕ ਕਰਮਚਾਰੀ ਆ ਜਿਹੜਾ ਪਹਿਲਾਂ ਵੀਲਚੇਅਰ ਲੈ ਕੇ ਉਹਦੇ ਲਈ ਆਇਆ ਹੋਇਆ। ਪਰ ਉਸੇ ਹੀ ਹਸਪੀਟਲ ਦੇ ਇੱਕ ਡਾਕਟਰ ਅਹਿਮਦ ਸ਼ੌਕੀ ਆਪਣਾ ਬਿਆਨ ਇਹ ਦਿੰਦੇ ਆ ਕਿ ਮੈਗਦਾਲਿਨ ਨੇ ਗੱਡੀ ਦੇ ਵਿੱਚੋਂ ਉਤਰਨਾ ਹੀ ਮਨਜ਼ੂਰ ਨਹੀਂ ਕੀਤਾ ਤੇ ਉਹਨੂੰ ਲੈ ਕੇ ਆਉਣ ਵਾਲੇ ਹੋਟਲ ਦੇ ਕਰਮਚਾਰੀ ਉਹਨੂੰ ਉਸੇ ਤਰ੍ਹਾਂ ਹੀ ਲੈ ਕੇ ਵਾਪਸ ਚਲੇ ਗਏ। ਪਰ ਜਦੋਂ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਇਹ ਕਲੀਅਰਲੀ ਦਿਖਦਾ ਵਾ ਕਿ ਉਹ ਬਾਹਰ ਖੜਦੀ ਆ। ਹੁਣ ਇਹ ਚੀਜ਼ ਉਸ ਡਾਕਟਰ ਨੇ ਕਿਉਂ ਬੋਲੀ, ਇਹ ਗਲਤ ਬਿਆਨ ਕਿਉਂ ਦਿੱਤਾ? ਇਹ ਸਿਰਫ ਇਸ ਪੂਰੇ ਕੇਸ ਦੇ ਵਿੱਚ ਇੱਕ ਹੀ ਪ੍ਰੋਬਲਮ ਦੀ ਗੱਲ ਨਹੀਂ ਹੈਗੀ। ਇਸ ਕੇਸ ਦੇ ਵਿੱਚ ਬਹੁਤ ਸਾਰੇ ਪੁਆਇੰਟ ਇਸ ਤਰ੍ਹਾਂ ਦੇ ਨੇ ਜਦੋਂ ਅਲੱਗ-ਅਲੱਗ ਲੋਕਾਂ ਨੇ ਅਲੱਗ-ਅਲੱਗ ਗੱਲਾਂ ਕਹੀਆਂ ਨੇ। ਉਸ ਤੋਂ ਬਾਅਦ ਹੋਟਲ ਦੇ ਕਰਮਚਾਰੀ ਮੈਗਦਾਲਨ ਨੂੰ ਵਾਪਸ ਉਸੇ ਹੋਟਲ ਦੇ ਵਿੱਚ ਲੈ ਕੇ ਆਉਂਦੇ ਆ ਤੇ ਮੈਗਦਾਲਨ ਦੀਆਂ ਉਹੀ ਅਜੀਬ ਹਰਕਤਾਂ ਚੱਲਦੀਆਂ ਰਹਿੰਦੀਆਂ ਨੇ। ਫਾਈਨਲੀ ਆ ਜਾਂਦਾ ਉਨੱਤੀ ਤਰੀਕ ਦਾ ਦਿਨ, ਜਿਸ ਦਿਨ ਦੀ ਫਲਾਈਟ ਮੈਗਦਾਲਨ ਦੀ ਮਾਰਕਸ ਨੇ ਬੁੱਕ ਕੀਤੀ ਹੋਈ ਆ ਇਜਿਪਟ ਤੋਂ ਵਾਪਸ ਪੋਲੈਂਡ ਦੀ। ਮਹਿਮੂਦ ਖੇਰੀ, ਕਿਉਂਕਿ ਮੈਗਦਾਲਨ ਦਾ ਟੂਰ ਗਾਈਡ ਹੈ, ਉਹ ਉਹਨੂੰ ਆਪਣੀ ਕਾਰ ਦੇ ਵਿੱਚ ਏਅਰਪੋਰਟ ਤੱਕ ਲੈ ਕੇ ਜਾਂਦਾ, ਪਰ ਉੱਥੇ ਜਾ ਕੇ ਵੀ ਮੈਗਦਾਲਨ ਬਹੁਤ ਹੀ ਅਜੀਬ ਤਰ੍ਹਾਂ ਦੇ ਨਾਲ ਬਿਹੇਵ ਕਰਦੀ ਆ ਤੇ ਆਪਣੇ ਕੱਪੜੇ ਲਾਹੁਣੇ ਸ਼ੁਰੂ ਕਰ ਦਿੰਦੀ ਆ। ਇਹਦੇ ਨਾਲ ਹੁੰਦਾ ਕੀ ਆ, ਫਲਾਈਟ ਦੇ ਕਰਮਚਾਰੀ ਉਸ ਜਹਾਜ਼ ਦੇ ਮੈਗਦਾਲਨ ਨੂੰ ਇਸ ਜਹਾਜ਼ ਦੇ ਵਿੱਚ ਬਿਠਾਉਣ ਤੋਂ ਮਨਾ ਕਰ ਦਿੰਦੇ ਆ। ਮਹਿਮੂਦ ਖੇਰੀ ਮੈਗਦਾਲਨ ਨੂੰ ਇਸ ਕਾਰਨ ਵਾਪਸ ਆਪਣੇ ਹੋਟਲ ਦੇ ਵਿੱਚ ਲੈ ਕੇ ਚਲਾ ਜਾਂਦਾ। ਸ਼ਾਇਦ ਮੈਗਦਾਲਨ ਦਾ ਬਚਣ ਦਾ, ਜ਼ਿੰਦਗੀ ਉਹਦੀ ਲੰਬੀ ਹੋਣ ਦਾ ਇੱਕ ਲਾਸਟ ਰਸਤਾ ਸੀ ਉਹ ਜਹਾਜ਼, ਪਰ ਸ਼ਾਇਦ ਬੁਰੀ ਕਿਸਮਤ ਨਾਲ ਜਾਂ ਬਹੁਤ ਸਾਰੇ ਇਹੋ ਜਿਹੇ ਕਾਰਨਾਂ ਕਾਰਨ ਜਿਹੜੇ ਅੱਜ ਵੀ ਸਾਨੂੰ ਪਤਾ ਨਹੀਂ ਲੱਗੇ, ਮੈਗਦਾਲਨ ਬਹੁਤ ਅਜੀਬ ਤਰ੍ਹਾਂ ਦੇ ਨਾਲ ਬਿਹੇਵ ਕਰਦੀ ਹੈ। ਤੇ ਕਿਉਂਕਿ ਸਖਤ ਗਾਈਡਲਾਈਨਸ ਹੁੰਦੀਆਂ ਨੇ, ਨਿਯਮ ਹੁੰਦੇ ਆ, ਰੂਲ ਹੁੰਦੇ ਆ ਕਿ ਤੁਸੀਂ ਕਿਸੇ ਵੀ ਇਸ ਤਰ੍ਹਾਂ ਦੇ ਯਾਤਰੀ ਨੂੰ ਆਪਣੇ ਜਹਾਜ਼ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਦੇ ਸਕਦੇ, ਕਿਉਂਕਿ ਬਾਕੀ ਦੀਆਂ ਸਵਾਰੀਆਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਪਰ ਹੁਣ ਜਦੋਂ ਮਹਿਮੂਦ ਖੇਰੀ ਮੈਗਦਾਲਨ ਨੂੰ ਵਾਪਸ ਮਾਰਸਾ ਆਲਮ ਹੋਟਲ ਦੇ ਵਿੱਚ ਲੈ ਕੇ ਜਾਂਦਾ, ਤਾਂ ਹੁਣ ਉਹ ਹੋਟਲ ਵਾਲੇ ਵੀ ਪਿਛਲੇ ਤਿੰਨ ਚਾਰ ਦਿਨ ਤੋਂ ਮੈਗਦਾਲਨ ਦੀਆਂ ਅਜੀਬ ਹਰਕਤਾਂ ਦੇਖ ਕੇ ਉਹਦੇ ਤੋਂ ਅੱਕ ਚੁੱਕੇ ਆ ਤੇ ਉਹ ਮੈਗਦਾਲਨ ਨੂੰ ਆਪਣੇ ਹੋਟਲ ਦੇ ਵਿੱਚ ਦੁਬਾਰਾ ਚੈੱਕ ਇਨ ਕਰਵਾਉਣ ਤੋਂ ਮਨਾ ਕਰ ਦਿੰਦੇ ਆ। ਉਸ ਤੋਂ ਬਾਅਦ ਮਹਿਮੂਦ ਖੇਰੀ ਮੈਗਦਾਲਨ ਨੂੰ ਲੈ ਕੇ ਇੱਕ ਹੋਰ ਹੋਟਲ ਦੇ ਵਿੱਚ ਪਹੁੰਚਦਾ, ਜਿੱਥੇ ਕਿ ਉਹ ਮੈਗਦਾਲਨ ਨੂੰ ਚੈੱਕ ਇਨ ਕਰਨ ਦੀ ਆਗਿਆ ਦੇ ਦਿੰਦੇ ਆ। ਇਸ ਹੋਟਲ ਦੇ ਵਿੱਚ ਜਿਹੜਾ ਕਮਰਾ ਮੈਗਦਾਲਨ ਨੂੰ ਦਿੱਤਾ ਜਾਂਦਾ, ਉਹ ਸੈਕੰਡ ਫਲੋਰ ਦੇ ਉੱਪਰ ਆ। ਜਦੋਂ ਮੈਗਦਾਲਨ ਉੱਥੇ ਪਹੁੰਚਦੀ ਆ ਤਾਂ ਉੱਥੋਂ ਦੇ ਕਰਮਚਾਰੀ ਦੇਖਦੇ ਆ ਕਿ ਮੈਗਦਾਲਨ ਬਾਲਕੋਨੀ ਦੇ ਵਿੱਚੋਂ ਛਾਲ ਮਾਰਨ ਦੀ ਕੋਸ਼ਿਸ਼ ਕਰਦੀ ਆ। ਬਹੁਤ ਸਾਰੇ ਕਰਮਚਾਰੀ ਮੈਗਦਾਲਨ ਨੂੰ ਫੜਦੇ ਆ, ਉਹਨੂੰ ਉਹਦੇ ਬੈੱਡ ਦੇ ਉੱਪਰ ਪਾਇਆ ਜਾਂਦਾ ਤੇ ਲਿਨਨ ਦੀਆਂ ਚਾਦਰਾਂ ਦੇ ਨਾਲ ਉਹਦੇ ਹੱਥ ਪੈਰ ਬੈੱਡ ਦੇ ਨਾਲ ਹੀ ਬੰਨ੍ਹ ਦਿੱਤੇ ਜਾਂਦੇ ਆ, ਤਾਂ ਕਿ ਮੈਗਦਾਲਨ ਦੁਬਾਰਾ ਛਾਲ ਮਾਰ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਨਾ ਕਰੇ। ਤੇ ਇੱਕ ਫੀਮੇਲ ਅਟੈਂਡੈਂਟ ਨੂੰ ਮੈਗਦਾਲਨ ਦੇ ਨਾਲ ਹੀ ਉਸ ਕਮਰੇ ਦੇ ਵਿੱਚ ਛੱਡ ਦਿੱਤਾ ਜਾਂਦਾ। ਇਹ ਵਾਲੀ ਸੀਸੀਟੀਵੀ ਫੁਟੇਜ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ ਪੂਰੀ ਦੁਨੀਆ ਦੇ ਵਿੱਚ। ਇੰਟਰਨੈਟ ਦੇ ਉੱਪਰ ਮੈਗਦਾਲਨ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ, ਜਿਹਦੇ ਵਿੱਚ ਬਹੁਤ ਸਾਰੇ ਲੋਕ ਮੈਗਦਾਲਨ ਨੂੰ ਜ਼ਬਰਦਸਤੀ ਚੱਕ ਕੇ ਕਿਸੇ ਇੱਕ ਕਮਰੇ ਦੇ ਵਿੱਚ ਲੈ ਕੇ ਜਾ ਰਹੇ ਆ। ਇਸ ਵੀਡੀਓ ਨੂੰ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਨਾਲ ਇੰਟਰਪ੍ਰੀਟ ਕੀਤਾ ਗਿਆ। ਅਲੱਗ-ਅਲੱਗ ਲੋਕਾਂ ਨੇ ਆਪਣੀ ਆਪਣੀ ਇਹਦੇ ਬਾਰੇ ਧਾਰਨਾ ਬਣਾਈਆਂ। ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਇਹ ਉੱਥੋਂ ਦੇ ਲੋਕਲ ਲੋਕਾਂ ਦਾ ਇੱਕ ਗਰੁੱਪ ਸੀ, ਗੁੰਡਿਆਂ ਦਾ ਗਰੁੱਪ ਸੀ, ਜਿਹੜੇ ਮੈਗਦਾਲਨ ਦੇ ਨਾਲ ਜ਼ਬਰਦਸਤੀ ਕਰ ਰਹੇ ਆ, ਉਹਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜੋ ਸੱਚਾਈ ਅਧਿਕਾਰੀਆਂ ਨੇ ਦੱਸੀ ਆ, ਹੋਟਲ ਦੇ ਕਰਮਚਾਰੀਆਂ ਨੇ ਦੱਸੀ ਆ, ਉਹ ਬਿਲਕੁਲ ਇਸ ਤੋਂ ਡਿਫਰੈਂਟ ਆ, ਜਿਹੜੀ ਕਿ ਇਸ ਤੋਂ ਪਹਿਲਾਂ ਮੈਂ ਹੁਣੇ ਤੁਹਾਨੂੰ ਦੱਸ ਕੇ ਹਟਿਆ। ਹੁਣ ਕੁਝ ਘੰਟਿਆਂ ਤੋਂ ਬਾਅਦ ਮੈਗਦਾਲਨ ਉਸ ਲੜਕੀ ਨੂੰ ਕਹਿੰਦੇ ਆ ਕਿ ਮੈਂ ਵਾਸ਼ਰੂਮ ਜਾਣਾ, ਤਾਂ ਉਹ ਲੜਕੀ ਜਦੋਂ ਹੀ ਮੈਗਦਾਲਿਨ ਦੇ ਹੱਥ ਪੈਰ ਖੋਲਦੀ ਆ ਤਾਂ ਕਿ ਮੈਗਦਾਲਿਨ ਵਾਸ਼ਰੂਮ ਚਲੀ ਜਾਵੇ, ਉਸੇ ਟਾਈਮ ਇਸ ਤੋਂ ਪਹਿਲਾਂ ਕਿ ਉਹ ਲੜਕੀ ਕੁਝ ਸਮਝ ਪਾਉਂਦੀ, ਮੈਗਦਾਲਿਨ ਭੱਜ ਕੇ ਬਾਲਕਨੀ ਜਾਂਦੀ ਆ ਤੇ ਬਾਲਕਨੀ ਦੇ ਵਿੱਚੋਂ ਆਪਣੀ ਦੂਸਰੀ ਮੰਜ਼ਲ ਦੇ ਉੱਪਰ ਵਾਲੇ ਕਮਰੇ ਤੋਂ ਥੱਲੇ ਛਾਲ ਮਾਰ ਦਿੰਦੀ ਆ। ਇਹ ਟਾਈਮ ਹੈ ਸਵੇਰੇ ਦੋ ਵੱਜ ਕੇ ਪੰਜਾਹ ਮਿੰਟ ਦਾ, ਮਤਲਬ ਬਹੁਤ ਜਲਦੀ ਸਵੇਰੇ, ਜਾਂ ਤੁਸੀਂ ਰਾਤ ਦਾ ਵੀ ਕਹਿ ਸਕਦੇ ਹੋ। ਪਹਿਲਾਂ ਮੈਗਦਾਲਿਨ ਨੂੰ ਫਿਰ ਉਸੇ ਹਸਪੀਟਲ ਲਿਜਾਇਆ ਜਾਂਦਾ, ਪਰ ਮੈਗਦਾਲਿਨ ਦੀ ਹਾਲਤ ਸੀਰੀਅਸ ਆ, ਤਾਂ ਇਸ ਲਈ ਉਹਨੂੰ ਉੱਥੋਂ ਇੱਕ ਸੌ ਅੱਸੀ ਮੀਲ ਦੂਰ ਇੱਕ ਸ਼ਹਿਰ ਹੈ ਹਰਗਾਦਾ, ਉੱਥੋਂ ਦੇ ਰੈੱਡ ਸੀ ਹਸਪੀਟਲ ਵਿੱਚ ਲੈ ਕੇ ਜਾਇਆ ਜਾਂਦਾ, ਜਿਹੜਾ ਕਿ ਇੱਕ ਬਹੁਤ ਹੀ ਵੱਡਾ ਹਸਪੀਟਲ ਆ। ਉੱਥੋਂ ਦੇ ਡਾਕਟਰ ਤੇ ਡਾਇਰੈਕਟਰ ਨੇ ਡਾਕਟਰ ਮੁਹੰਮਦ ਸੈਮੀ ਗੋਮਾ, ਮੈਗਦਾਲਿਨ ਨੂੰ ਉਹ ਚੈੱਕ ਕਰਦੇ ਆ, ਪਰ ਉੱਥੇ ਜਾ ਕੇ ਸਿਰਫ ਕੁਝ ਘੰਟਿਆਂ ਤੋਂ ਬਾਅਦ ਹੀ ਮੈਗਦਾਲਿਨ ਦੀ ਮੌਤ ਹੋ ਜਾਂਦੀ ਹੈ। ਡਾਕਟਰ ਮੁਹੰਮਦ ਸੈਮੀ ਗੋਮਾ ਦੇ ਅਕੋਰਡਿੰਗ ਜਿਹੜੀ ਮਾਨਸਿਕ ਸਥਿਤੀ ਮੈਗਦਾਲਿਨ ਦੀ ਸੀ, ਉਹਨਾਂ ਦੇ ਅਕੋਰਡਿੰਗ ਇਹ ਕੋਈ ਡਿਪਰੈਸ਼ਨ ਦੀ ਬਹੁਤ ਹੀ ਸੀਰੀਅਸ ਪ੍ਰੋਬਲਮ ਹੈ ਜਿਹੜੀ ਮੈਗਦਾਲਿਨ ਦੇ ਨਾਲ ਹੋਈ ਹੈ। ਮੈਗਦਾਲਿਨ ਦੀ ਮੌਤ ਦੀ ਖਬਰ ਆਉਣ ਤੋਂ ਥੋੜੀ ਦੇਰ ਤੋਂ ਬਾਅਦ ਹੀ ਪੂਰੇ ਇੰਟਰਨੈਟ ਦੇ ਉੱਪਰ ਇਹ ਚੀਜ਼ ਵਾਇਰਲ ਹੋ ਜਾਂਦੀ ਹੈ ਤੇ ਦੋ ਦੇਸ਼, ਦੋ ਸਮਾਜ ਬਿਲਕੁਲ ਅਲੱਗ-ਅਲੱਗ ਜਗ੍ਹਾ ਦੇ ਉੱਪਰ ਖੜੇ ਆ ਤੇ ਇੱਕ ਦੂਸਰੇ ਦੇ ਉੱਪਰ ਤੋਹਮਤਾਂ ਦਾ ਜਿਹੜਾ ਬਾਜ਼ਾਰ ਹੈ ਉਹ ਪੂਰੀ ਦੀ ਪੂਰੀ ਤਰ੍ਹਾਂ ਨਾਲ ਗਰਮ ਹੋ ਜਾਂਦਾ। ਇੱਕ ਪਾਸੇ ਇਜਿਪਟ ਦੀਆਂ ਅਥਾਰਟੀਆਂ ਨੇ, ਉਹਨਾਂ ਦੀ ਪੁਲਿਸ ਹੈਗੀ ਆ, ਉਹਨਾਂ ਦੇ ਡਾਕਟਰਸ ਨੇ ਤੇ ਉੱਥੇ ਜਿੰਨੇ ਵੀ ਹੋਟਲ ਦੇ ਕਰਮਚਾਰੀ ਨੇ, ਉਹ ਸਾਰੇ ਇਹ ਕਹਿ ਰਹੇ ਆ ਕਿ ਮੈਗਦਾਲਿਨ ਨੂੰ ਕੋਈ ਬਹੁਤ ਹੀ ਸੀਰੀਅਸ ਦਿਮਾਗੀ ਬਿਮਾਰੀ ਸੀ। ਉਹ ਜਦੋਂ ਤੋਂ ਹੀ ਹੋਟਲ ਦੇ ਵਿੱਚ ਪਹੁੰਚੀ ਆਪਣੀ ਫਲਾਈਟ ਤੋਂ ਬਾਅਦ ਹੋਟਲ ਮਾਰਸਾ ਆਲਮ ਦੇ ਵਿੱਚ, ਤਾਂ ਉਹ ਬਹੁਤ ਹੀ ਅਜੀਬ ਤਰ੍ਹਾਂ ਦੇ ਨਾਲ ਬਿਹੇਵ ਕਰ ਰਹੀ ਸੀ। ਬਹੁਤ ਸਾਰੇ ਹੋਟਲ ਦੇ ਗੈਸਟ ਨੇ ਵੀ ਇਹ ਚੀਜ਼ ਦੇਖੀ ਆ, ਫੁਟੇਜਸ ਬਹੁਤ ਸਾਰੀਆਂ ਨੇ, ਮੈਗਦਾਲਿਨ ਨੂੰ ਇਹ ਚੀਜ਼ਾਂ ਕਰਦੇ ਹੋਏ ਦੇਖਿਆ ਜਾਂਦਾ ਵਾ। ਪਰ ਦੂਸਰੇ ਪਾਸੇ ਜਿਹੜੀ ਪੋਲੈਂਡ ਦੀ ਗਵਰਨਮੈਂਟ ਹੈਗੀ ਆ, ਪੋਲੈਂਡ ਦਾ ਸਮਾਜ ਹੈ, ਉਹ ਇਸ ਕਹਾਣੀ ਦੇ ਉੱਪਰ ਬਿਲਕੁਲ ਵੀ ਯਕੀਨ ਨਹੀਂ ਕਰਦੇ। ਉਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਉਨੱਤੀ ਤਰੀਕ ਨੂੰ ਜਿਸ ਦਿਨ ਏਅਰਪੋਰਟ ਤੋਂ ਮੈਗਦਾਲਿਨ ਦੀ ਫਲਾਈਟ ਸੀ ਵਾਪਸੀ ਦੀ, ਤੇ ਜਦੋਂ ਉਹਨੂੰ ਉਹਦੇ ਅਜੀਬ ਬਿਹੇਵ ਦੇ ਕਾਰਨ ਜਹਾਜ਼ ਦੇ ਵਿੱਚ ਨਹੀਂ ਚੜਾਇਆ ਜਾਂਦਾ, ਤਾਂ ਜਦੋਂ ਵਾਪਸ ਆ ਰਹੀ ਆ ਉਹ ਮੈਗਦਾਲਿਨ ਆਪਣੇ ਹੋਟਲ ਦੇ ਵਿੱਚ, ਆਪਣੀ ਮੌਤ ਤੋਂ ਸਿਰਫ ਕੁਝ ਘੰਟੇ ਪਹਿਲਾਂ ਉਹ ਰਾਹ ਦੇ ਵਿੱਚ ਰੁਕਦੀ ਆ ਤੇ ਮਾਰਕਸ ਨੂੰ ਫੋਨ ਕਰਦੀ ਆ। ਇਹ ਉਹ ਕਾਲ ਰਿਕਾਰਡਿੰਗ ਹੈਗੀ ਆ, ਇਹ ਪੰਦਰਾਂ ਮਿੰਟ ਦੀ ਗੱਲਬਾਤ ਆ ਜਿਹੜੀ ਕਿ ਮਾਰਕਸ ਨੇ ਇੱਕ ਪਾਸੇ ਕੰਨ ਨੂੰ ਫੋਨ ਲਾ ਕੇ ਮੈਗਦਾਲਿਨ ਦੇ ਨਾਲ ਗੱਲ ਕੀਤੀ, ਪਰ ਨਾਲ ਦੀ ਨਾਲ ਹੀ ਇੱਕ ਦੂਸਰੇ ਫੋਨ ਤੋਂ ਉਹਨੇ ਇਹ ਪੂਰੀ ਦੀ ਪੂਰੀ ਗੱਲਬਾਤ ਨੂੰ ਵੀਡੀਓ ਟੇਪ ਕੀਤਾ, ਰਿਕਾਰਡ ਕੀਤਾ, ਤੇ ਜਿਹਦੇ ਵਿੱਚ ਮੈਗਦਾਲਿਨ ਮਾਰਕਸ ਨੂੰ ਇਹ ਕਹਿ ਰਹੀ ਆ, ਉਹ ਰੋ ਰਹੀ ਆ ਬਹੁਤ ਬੁਰੀ ਤਰ੍ਹਾਂ ਦੇ ਨਾਲ, ਬਦਹਵਾਸ ਆ, ਬਹੁਤ ਜ਼ਿਆਦਾ ਪਰੇਸ਼ਾਨ ਦਿਖ ਰਹੀ ਆ, ਤੇ ਮਾਰਕਸ ਨੂੰ ਬਾਰ-ਬਾਰ ਇਹ ਕਹਿ ਰਹੀ ਆ ਕਿ ਪਲੀਜ਼ ਮੈਨੂੰ ਇੱਥੋਂ ਲੈ ਜਾ। ਮਾਰਕਸ ਉਹਨੂੰ ਬਾਰ-ਬਾਰ ਪੁੱਛ ਰਿਹਾ ਕਿ ਤੈਨੂੰ ਪ੍ਰੋਬਲਮ ਕੀ ਹੈ, ਤਾਂ ਜਦੋਂ ਬਾਰ-ਬਾਰ ਮਾਰਕਸ ਇਹ ਪੁੱਛ ਰਿਹਾ ਤਾਂ ਮੈਗਦਾਲਿਨ ਕਹਿ ਰਹੀ ਹੈ ਕਿ ਮੈਂ ਨਹੀਂ ਕਹਿ ਸਕਦੀ। ਜਦੋਂ ਫਿਰ ਵੀ ਮਾਰਕਸ ਲਗਾਤਾਰ ਇਹ ਚੀਜ਼ ਪੁੱਛ ਰਿਹਾ ਤਾਂ ਮੈਗਦਾਲਿਨ ਇੱਕ ਬਹੁਤ ਅਜੀਬ ਚੀਜ਼ ਬੋਲਦੀ ਆ। ਉਹ ਕੋਈ ਲਾਈਨ ਨਹੀਂ ਬੋਲਦੀ, ਉਹ ਕੋਈ ਕਿਸੇ ਦਾ ਨਾਮ ਨਹੀਂ ਦੱਸਦੀ ਜਾਂ ਕੋਈ ਘਟਨਾ ਨਹੀਂ ਦੱਸਦੀ। ਮੈਗਦਾਲਿਨ ਸਿਰਫ ਇੱਕ ਅੱਖਰ ਬੋਲਦੀ ਆ, ਉਹ ਕਹਿੰਦੀ ਆ ਐਮ। ਇਹ ਜਿਹੜੀ ਵੀਡੀਓ ਰਿਕਾਰਡਿੰਗ ਹੈਗੀ ਆ, ਜਿਹੜੀ ਮਾਰਕਸ ਨੇ ਕੀਤੀ ਆ ਉਸ ਫੋਨ ਦੀ, ਇੰਟਰਨੈਟ ਦੇ ਉੱਪਰ ਵਾਇਰਲ ਹੋ ਜਾਂਦੀ ਆ। ਹੁਣ ਐਮ ਦਾ ਮਤਲਬ ਅਲੱਗ-ਅਲੱਗ ਕੱਢਿਆ ਜਾਂਦਾ। ਐਮ ਤੋਂ ਮਾਰਕਸ ਵੀ ਹੈ, ਐਮ ਤੋਂ ਖੁਦ ਮੈਗਦਾਲਿਨ ਵੀ ਹੈ ਤੇ ਐਮ ਤੋਂ ਹੀ ਹੈ ਇਜਿਪਟ ਦਾ ਉਹ ਟੂਰ ਗਾਈਡ ਮੁਹੰਮਦ ਖੇਰੀ, ਜਿਹੜਾ ਕਿ ਮੈਗਦਾਲਿਨ ਦੇ ਇਜਿਪਟ ਜਹਾਜ਼ ਤੋਂ ਉਤਰਨ ਤੋਂ ਲੈ ਕੇ ਉਹਦੀ ਮੌਤ ਤੱਕ ਇਹ ਇਕੱਲਾ ਉਹੀ ਇਨਸਾਨ ਸੀ ਜਿਹੜਾ ਹਰ ਟਾਈਮ ਮੈਗਦਾਲਿਨ ਦੇ ਨਾਲ ਰਹਿੰਦਾ ਵਾ। ਇੱਕ ਹੋਰ ਚੀਜ਼ ਬਹੁਤ ਅਜੀਬ ਆ, ਇਸੇ ਕਾਲ ਦੇ ਦੌਰਾਨ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਪੰਦਰਾਂ ਮਿੰਟ ਦੀ ਗੱਲਬਾਤ ਹੋ ਚੁੱਕੀ ਆ, ਮੁਹੰਮਦ ਖੇਰੀ ਮੈਗਦਾਲਿਨ ਦੇ ਹੱਥ ਦੇ ਵਿੱਚੋਂ ਫੋਨ ਫੜ ਕੇ ਮਾਰਕਸ ਨੂੰ ਫੋਨ ਕਰਦਾ ਤੇ ਉਹਨੂੰ ਕਹਿੰਦਾ ਕਿ ਤੂੰ ਸਿਰਫ ਆਪਣਾ ਟਾਈਮ ਵੇਸਟ ਕਰ ਰਿਹਾ। ਇਹ ਪੋਲਿਸ਼ ਦੇ ਵਿੱਚ ਉਹ ਚੀਜ਼ ਬੋਲਦਾ ਵਾ। ਇਹ ਚੀਜ਼ ਦਾ ਹੋਣਾ, ਸੀਸੀਟੀਵੀ ਇੱਕ ਫੁਟੇਜ ਦਾ ਸਾਹਮਣੇ ਆਉਣਾ, ਜਿਹਦੇ ਵਿੱਚ ਇੱਕ ਹੋਟਲ ਦੇ ਕਮਰੇ ਦੇ ਵਿੱਚ ਬਹੁਤ ਸਾਰੇ ਮਰਦ ਮੈਗਦਾਲਿਨ ਨੂੰ ਫੋਰਸਫੁਲੀ ਚੱਕ ਕੇ ਕਿਸੇ ਕਮਰੇ ਦੇ ਵਿੱਚ ਲੈ ਕੇ ਜਾ ਰਹੇ ਆ, ਜਿਹਦਾ ਕਿ ਹੋਟਲ ਵਾਲਿਆਂ ਨੇ ਇਹ ਜਵਾਬ ਦਿੱਤਾ ਸੀ ਕਿ ਮੈਗਦਾਲਿਨ ਬਾਲਕੋਨੀ ਦੇ ਵਿੱਚੋਂ ਛਾਲ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਇਹ ਸਾਰੇ ਹੋਟਲ ਦੇ ਕਰਮਚਾਰੀ ਸੀ। ਹੁਣ ਇੱਕ ਪਾਸੇ ਨੇ ਇਜਿਪਟ ਦੀਆਂ ਆਪਣੀਆਂ ਅਥਾਰਟੀਆਂ, ਇਜਿਪਟ ਦਾ ਜਿਹੜੀ ਟੂਰਿਜ਼ਮ ਇੰਡਸਟਰੀ ਆ, ਜਿਹੜੀ ਕਿ ਉਹਨਾਂ ਦੇ ਪੂਰੇ ਦੇ ਪੂਰੇ ਦੇਸ਼ ਨੂੰ ਚਲਾ ਰਹੀ ਆ ਪਿਛਲੇ ਕੁਝ ਟਾਈਮ ਤੋਂ, ਇਹ ਪਾਰਟਿਕੂਲਰ ਉਹ ਟਾਈਮ ਸੀ ਜਦੋਂ ਉਹਨਾਂ ਦੀ ਟੂਰਿਜ਼ਮ ਇੰਡਸਟਰੀ ਬਹੁਤ ਬੁਰੇ ਦੌਰ ਦੇ ਵਿੱਚੋਂ ਲੰਘ ਰਹੀ ਸੀ। ਤੇ ਇਹ ਵਾਲੀ ਘਟਨਾ ਜਿਉਂ ਹੀ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੁੰਦੀ ਆ, ਤਾਂ ਇਜਿਪਟ ਨੂੰ ਪਹਿਲਾਂ ਹੀ ਡਰ ਹੈਗਾ ਕਿ ਇਹ ਜੇ ਘਟਨਾ ਅੱਗੇ ਵਧੀ, ਜੇ ਇਜਿਪਟ ਦਾ ਨਾਮ, ਇੱਥੋਂ ਦੇ ਲੋਕਾਂ ਦਾ ਨਾਮ ਬਦਨਾਮ ਹੁੰਦਾ, ਤਾਂ ਉਹਨਾਂ ਦੀ ਇਸ ਇੰਡਸਟਰੀ ਨੂੰ ਬਹੁਤ ਵੱਡਾ ਇੱਕ ਡੈਂਟ ਪੈਣਾ ਵਾ। ਤਾਂ ਇਸੇ ਕਾਰਨ ਇਜਿਪਟ ਦੇ ਜਿਹੜੀ ਅਥਾਰਟੀਆਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਡਿਫੈਂਸਿਵ ਮੋਡ ਦੇ ਵਿੱਚ ਨੇ, ਕਿਉਂਕਿ ਉੱਥੋਂ ਦੇ ਜ਼ਿਆਦਾਤਰ ਲੋਕਾਂ ਦੀ ਜਿਹੜੀ ਜੀਵਿਕਾ ਵਾ ਉਹ ਟੂਰਿਜ਼ਮ ਇੰਡਸਟਰੀ ਦੇ ਉੱਪਰ ਹੀ ਬੇਸਡ ਆ। ਪਰ ਦੂਸਰੇ ਪਾਸੇ ਹੈ ਪੋਲੈਂਡ, ਜਿੱਥੋਂ ਦੀ ਇੱਕ ਨੌਜਵਾਨ ਲੜਕੀ ਇਜਿਪਟ ਪਹੁੰਚਦੀ ਆ। ਸਤਾਈ ਸਾਲ ਉਹਨੇ ਕਦੇ ਵੀ ਡਿਪਰੈਸ਼ਨ ਦੇ ਸਾਈਨ ਦਿਖਾਏ ਨਹੀਂ, ਸ਼ੋ ਨਹੀਂ ਹੋਏ। ਇਜਿਪਟ ਪਹੁੰਚਣ ਦੇ ਸਾਰ ਉਹ ਅਜੀਬ ਤਰ੍ਹਾਂ ਦੇ ਨਾਲ ਬਿਹੇਵ ਕਰਨਾ ਸ਼ੁਰੂ ਕਰਦੀ ਆ ਤੇ ਅਜੀਬ ਪ੍ਰਸਥਿਤੀਆਂ ਦੇ ਵਿੱਚ ਉਹਦੀ ਉੱਥੇ ਮੌਤ ਹੋ ਜਾਂਦੀ ਆ। ਬਹੁਤ ਸਾਰੀਆਂ ਅਜੀਬ ਗੱਲਾਂ ਨੇ ਇਹਦੇ ਵਿੱਚ, ਸੀਸੀਟੀਵੀ ਫੁਟੇਜਸ ਦਾ ਹੋਣਾ, ਮੈਗਦਾਲਿਨ ਦਾ ਸ਼ਬਦ ਐਮ ਬੋਲਣਾ, ਮੈਗਦਾਲਿਨ ਦਾ ਅਜੀਬ ਤਰ੍ਹਾਂ ਦੇ ਨਾਲ ਬਿਹੇਵ ਕਰਨਾ ਤੇ ਸਭ ਤੋਂ ਵੱਡੀ ਗੱਲ ਆ ਉਸ ਛੋਟੇ ਹਸਪਤਾਲ ਦੇ ਉਸ ਡਾਕਟਰ ਦਾ ਇੱਕ ਅਜੀਬ ਬਿਆਨ, ਜਦੋਂ ਕਿ ਉਹ ਇਹ ਕਹਿੰਦੇ ਆ ਕਿ ਮੈਗਦਾਲਿਨ ਆਪਣੀ ਕਾਰ ਦੇ ਵਿੱਚੋਂ ਹੀ ਉਤਰਨ ਤੋਂ ਉਹਨੇ ਮਨਾ ਕਰਤਾ ਤੇ ਹੋਟਲ ਦੇ ਕਰਮਚਾਰੀ ਉਹਨੂੰ ਵਾਪਸ ਲੈ ਗਏ, ਜਦੋਂ ਕਿ ਸੀਸੀਟੀਵੀ ਫੁਟੇਜ 'ਚ ਕਲੀਅਰ ਦਿਖ ਰਿਹਾ ਕਿ ਮੈਗਦਾਲਿਨ ਆਪਣੇ ਆਪ ਉੱਥੋਂ ਉਤਰਦੀ ਆ ਤੇ ਫੋਨ ਦੇ ਉੱਪਰ ਕਿਸੇ ਨਾਲ ਗੱਲ ਕਰ ਰਹੀ ਆ। ਅਗਲੀ ਚੀਜ਼, ਮੈਗਦਾਲਿਨ ਦਾ ਫੋਨ ਮਹਿਮੂਦ ਖੇਰੀ ਦੇ ਕੋਲ ਹੋਣਾ। ਜਿਹੜੀ ਉਹ ਪੰਦਰਾਂ ਮਿੰਟ ਦੀ ਗੱਲ ਹੈਗੀ ਆ ਮੈਗਦਾਲਿਨ ਤੇ ਮਾਰਕਸ ਦੀ, ਉਹ ਵੀ ਮੈਗਦਾਲਿਨ ਦੇ ਫੋਨ ਤੋਂ ਨਹੀਂ ਬਲਕਿ ਮਹਿਮੂਦ ਖੇਰੀ ਦੇ ਫੋਨ ਤੋਂ ਹੋਈ ਆ। ਬਹੁਤ ਸਾਰੀਆਂ ਏਜੰਸੀਜ਼ ਪੋਲੈਂਡ ਦੀਆਂ ਤੇ ਇਜਿਪਟ ਦੀਆਂ ਹੁਣ ਆਪਣੀ ਆਪਣੀ ਤੌਰ ਦੇ ਉੱਪਰ ਜਾਂਚ ਕਰਨੀ ਸ਼ੁਰੂ ਕਰਦੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਇਨਸਾਨ ਜਿਹਦੇ ਉੱਪਰ ਸ਼ੱਕ ਹੈ, ਉਹ ਹੈ ਮਹਿਮੂਦ ਖੇਰੀ। ਇਜਿਪਟ ਦੀ ਪੁਲਿਸ ਮਹਿਮੂਦ ਖੇਰੀ ਨੂੰ ਗ੍ਰਿਫਤਾਰ ਕਰਦੀ ਆ, ਉਹਨੂੰ ਥਾਣੇ ਲੈ ਕੇ ਜਾਂਦੀ ਆ, ਉਹਦੇ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਆ। ਪਰ ਇੱਥੇ ਬੜੀ ਅਜੀਬ ਗੱਲ ਆ, ਮਹਿਮੂਦ ਖੇਰੀ ਨੂੰ ਸਿਰਫ ਕੁਝ ਮਿੰਟਾਂ ਦੀ ਪੁੱਛਗਿੱਛ ਤੋਂ ਬਾਅਦ ਉਹਨੂੰ ਛੱਡ ਦਿੱਤਾ ਜਾਂਦਾ। ਇਸ ਤੋਂ ਫੌਰਨ ਬਾਅਦ ਮਹਿਮੂਦ ਖੇਰੀ ਆਪਣਾ ਐਡਰੈਸ, ਆਪਣਾ ਫੇਸਬੁੱਕ ਅਕਾਊਂਟ, ਆਪਣੀਆਂ ਸਾਰੀਆਂ ਦੀਆਂ ਸਾਰੀਆਂ ਡਿਟੇਲਸ ਨੂੰ ਜਾਂ ਤਾਂ ਬਦਲ ਦਿੰਦਾ ਜਾਂ ਪੂਰੀ ਤਰ੍ਹਾਂ ਦੇ ਨਾਲ ਬਲੌਕ ਕਰ ਦਿੱਤਾ। ਬਹੁਤ ਸਾਰੇ ਮੀਡੀਆ ਹਾਊਸਸ ਮਹਿਮੂਦ ਖੇਰੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਤੋਂ ਉਹਦੇ ਪੱਖ ਦੀ ਕਹਾਣੀ ਜਾਣਨ ਦੀ ਕੋਸ਼ਿਸ਼ ਕਰਦੇ ਆ, ਪਰ ਮਹਿਮੂਦ ਖੇਰੀ ਤੇ ਉਹਦਾ ਪੂਰਾ ਦਾ ਪੂਰਾ ਪਰਿਵਾਰ ਇਸ ਚੀਜ਼ ਤੋਂ ਬਿਲਕੁਲ ਮਨਾ ਕਰ ਦਿੰਦਾ। ਪਰ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਮਿਲੇ ਉੱਥੇ ਜਿਨ੍ਹਾਂ ਨੇ ਮਹਿਮੂਦ ਖੇਰੀ ਦੇ ਬਾਰੇ ਬੜੀਆਂ ਅਜੀਬ ਤਰ੍ਹਾਂ ਦੀਆਂ ਗੱਲਾਂ ਦੱਸੀਆਂ, ਜਿਹਦੇ ਨਾਲ ਕਿ ਮਹਿਮੂਦ ਖੇਰੀ ਦੇ ਉੱਪਰ ਜਿਹੜਾ ਸ਼ੱਕ ਹੈ ਉਹ ਹੋਰ ਵੀ ਗਹਿਰਾ ਹੁੰਦਾ। ਦੂਸਰੀ ਥਿਉਰੀ ਹੈਗੀ ਆ ਕਿ ਮਗਦਾਲਨ ਹੋ ਸਕਦਾ ਕਿ ਪਹਿਲਾਂ ਤੋਂ ਹੀ ਮਾਨਸਿਕ ਤੌਰ ਦੇ ਉੱਪਰ ਕਿਸੇ ਬਿਮਾਰੀ ਨਾਲ ਗ੍ਰਸਤ ਹੋਵੇ, ਜਿਹੜਾ ਕਿ ਉੱਥੋਂ ਦੇ ਲੋਕਾਂ ਨੇ ਦੇਖਿਆ, ਕਿਉਂਕਿ ਉਹਨਾਂ ਚੋਂ ਬਹੁਤ ਸਾਰੇ ਲੋਕ ਇਹ ਸੀ ਜਿਹੜੇ ਸਿਰਫ ਇਜਿਪਟ ਤੋਂ ਨਹੀਂ ਸੀ, ਅਲੱਗ-ਅਲੱਗ ਦੇਸ਼ਾਂ ਤੋਂ ਆਏ ਹੋਏ ਟੂਰਿਸਟ ਵੀ ਸੀਗੇ। ਪਰ ਇਸ ਥਿਉਰੀ ਦੀਆਂ ਕਮੀਆਂ ਇਹ ਹੈਗੀਆਂ ਕਿ ਇਸ ਤੋਂ ਪਹਿਲਾਂ ਕਦੇ ਵੀ ਮੈਗਦਾਲਿਨ ਨੂੰ ਇਹ ਚੀਜ਼ ਨਹੀਂ ਹੋਈ ਤੇ ਸਪੈਸ਼ਲੀ ਮੈਗਦਾਲਿਨ ਨੂੰ ਇਹ ਸਭ ਕੁਝ ਹੋਣਾ ਉਦੋਂ ਸ਼ੁਰੂ ਹੁੰਦਾ ਜਦੋਂ ਕੋਈ ਇੱਕ ਡਰਿੰਕ ਉਹ ਹੋਟਲ ਦੇ ਵਿੱਚ ਲੈਂਦੀ ਆ। ਪਰ ਇਸ ਚੀਜ਼ ਦਾ ਕਦੇ ਵੀ ਪਤਾ ਨਹੀਂ ਲੱਗਿਆ ਕਿ ਉਹ ਖਾਸ ਡਰਿੰਕ ਉਹਨੂੰ ਕਿਹਨੇ ਦਿੱਤੀ। ਇਹ ਵੀ ਹੋ ਸਕਦਾ ਕਿ ਮਹਿਮੂਦ ਖੇਰੀ ਨੇ ਹੀ ਦਿੱਤੀ ਹੋਵੇ। ਤੀਸਰੀ ਥਿਉਰੀ ਇਹ ਹੈਗੀ ਆ ਕਿਉਂਕਿ ਮੈਗਦਾਲਿਨ ਦਾ ਜੋ ਬॉयਫ੍ਰੈਂਡ ਤੇ ਬਾਅਦ ਦੇ ਵਿੱਚ ਉਹਦਾ ਫਿਆਂਸੇ ਬਣਦਾ ਵਾ ਮਾਰਕਸ, ਉਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਈਵਨ ਪੋਲੈਂਡ ਦੀਆਂ ਏਜੰਸੀਆਂ ਨੇ ਵੀ ਮਾਰਕਸ ਦੀ ਪੂਰੀ ਆਇਡੈਂਟੀਟੀ ਨੂੰ ਪੋਲੈਂਡ ਦੇ ਲੋਕਾਂ ਤੋਂ ਅੱਜ ਤੱਕ ਵੀ ਲੁਕੋ ਕੇ ਰੱਖਿਆ। ਮੈਗਦਾਲਿਨ ਦੇ ਮਾਪੇ ਨੂੰ ਵੀ ਈਵਨ ਜਦੋਂ ਉਹਨਾਂ ਦੀ ਮੰਗਣੀ ਹੁੰਦੀ ਆ, ਮਾਰਕਸ ਦੇ ਬਾਰੇ ਕੋਈ ਜ਼ਿਆਦਾ ਚੀਜ਼ਾਂ ਨਹੀਂ ਪਤਾ ਸੀ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਕਿ ਮਾਰਕਸ ਖੁਦ ਇੱਕ ਡਰੱਗ ਸਮਗਲਰ ਸੀਗਾ ਤੇ ਨਾਲ ਦੀ ਨਾਲ ਉਹ ਇੱਕ ਹਿਊਮਨ ਟ੍ਰੈਫਿਕਰ ਸੀਗਾ। ਹਿਊਮਨ ਟ੍ਰੈਫਿਕਰ ਦਾ ਮਤਲਬ ਇਹ ਹੈ ਜਿਹੜਾ ਕਿ ਯੂਰਪ ਦੀਆਂ ਅਲੱਗ-ਅਲੱਗ ਲੜਕੀਆਂ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਕੇ ਇਹੋ ਜਿਹੇ ਲੋਕਾਂ ਤੱਕ ਭੇਜ ਦਿੰਦਾ ਵਾ ਜਿੱਥੇ ਉਸ ਤੋਂ ਬਾਅਦ ਉਹਨਾਂ ਨੂੰ ਜ਼ਬਰਦਸਤੀ ਜਿਸਮਾਨੀ ਧੰਦਾ ਕਰਵਾਇਆ ਜਾਂਦਾ। ਤਾਂ ਇਹੋ ਜਿਹੀਆਂ ਉਂਗਲਾਂ ਅੱਜ ਤੱਕ ਵੀ ਮਾਰਕਸ ਦੇ ਉੱਪਰ ਉੱਠ ਰਹੀਆਂ ਨੇ। ਅਗਲੀ ਚੀਜ਼ ਜਿਹੜੀ ਮਾਰਕਸ ਦੇ ਹੱਕ ਦੇ ਵਿੱਚ ਬਿਲਕੁਲ ਵੀ ਨਹੀਂ ਜਾਂਦੀ, ਉਹ ਇਹ ਹੈਗੀ ਆ ਕਿ ਜੇ ਤੁਹਾਡੀ ਹੀ ਗਰਲਫ੍ਰੈਂਡ ਜਾਂ ਤੁਹਾਡੀ ਹੀ ਮੰਗੇਤਰ ਇੰਨੀ ਬੁਰੀ ਹਾਲਤ ਦੇ ਵਿੱਚ ਹੋਵੇ, ਰੋ ਰਹੀ ਹੋਵੇ ਤੇ ਤੁਹਾਨੂੰ ਇਹ ਕਹਿ ਰਹੀ ਹੋਵੇ ਕਿ ਮੈਨੂੰ ਇੱਥੋਂ ਲੈ ਜਾ, ਤਾਂ ਕੀ ਤੁਸੀਂ ਉਸ ਫੋਨ ਨੂੰ ਵੀਡੀਓ ਟੇਪ ਕਰੋਗੇ ਕਿਸੇ ਹੋਰ ਫੋਨ ਤੋਂ? ਤੁਹਾਨੂੰ ਇੰਨੀ ਸੁਰਤ ਹੀ ਨਹੀਂ ਰਹਿਣੀ ਕਿ ਉਸ ਫੋਨ ਨੂੰ ਮੈਂ ਰਿਕਾਰਡ ਕਰਾਂ। ਤੇ ਸੈਕੰਡਲੀ, ਤੁਸੀਂ ਉਸ ਫੋਨ ਨੂੰ ਰਿਕਾਰਡ ਕਰ ਹੀ ਕਿਉਂ ਰਹੇ ਹੋ? ਇਸ ਚੀਜ਼ ਦਾ ਆਨਸਰ ਅੱਜ ਤੱਕ ਵੀ ਨਹੀਂ ਮਿਲਿਆ ਕਿ ਮਾਰਕਸ ਨੇ ਉਸ ਪੰਦਰਾਂ ਮਿੰਟ ਹੋਈ ਗੱਲਬਾਤ ਦੇ ਦੌਰਾਨ, ਜਦੋਂ ਕਿ ਉਹਨੂੰ ਅਸਲ ਦੇ ਵਿੱਚ ਬਹੁਤ ਕੰਸਰਨ ਹੋਣਾ ਚਾਹੀਦਾ ਸੀਗਾ ਮਗਦੈਲਨ ਦੇ ਲਈ, ਪਰ ਉਹਨੂੰ ਇੰਨਾ ਧਿਆਨ ਰਿਹਾ ਕਿ ਜਦੋਂ ਹੀ ਫੋਨ ਆਉਂਦਾ ਉਹ ਨਾਲ ਦੀ ਨਾਲ ਉਹਨੂੰ ਰਿਕਾਰਡ ਕਰਨ ਲੱਗ ਜਾਂਦਾ। ਹੋ ਸਕਦਾ ਉਹਦਾ ਕੋਈ ਇੱਥੇ ਵੈਲਿਡ ਰੀਜ਼ਨ ਵੀ ਰਿਹਾ ਹੋਵੇ, ਪਰ ਉਹਨੂੰ ਪ੍ਰੂਵ ਕਰਨ ਦੇ ਲਈ ਵੀ ਮਾਰਕਸ ਕਿਤੇ ਵੀ ਮੌਜੂਦ ਨਹੀਂ ਹੈਗਾ। ਇਹ ਸੀਗੀ ਜੀ ਕਹਾਣੀ ਮੈਗਦਾਲਿਨ ਜ਼ੁਕ ਦੀ ਅਜੀਬ ਮੌਤ ਦੀ, ਜਿਹੜੀ ਸੱਤ ਸਾਲ ਲੰਘ ਜਾਣ ਤੋਂ ਬਾਅਦ ਅੱਜ ਵੀ ਇੱਕ ਮਿਸਟਰੀ ਬਣੀ ਹੋਈ ਆ। ਤੁਹਾਡੇ ਕੀ ਵਿਚਾਰ ਨੇ? ਤੁਹਾਨੂੰ ਕੀ ਲੱਗਦਾ ਕੀ ਹੋਇਆ ਹੋਊਗਾ ਮੈਗਦਾਲਨ ਦੇ ਨਾਲ? ਤੁਸੀਂ ਆਪਣੇ ਜਿਹੜੇ ਉਹ ਵਿਚਾਰ ਨੇ ਕਮੈਂਟਸ ਦੇ ਵਿੱਚ ਲਿਖ ਕੇ ਭੇਜ ਸਕਦੇ ਹੋ। ਤੇ ਇਹ ਮੇਰਾ ਵੀਡੀਓ ਇੱਥੇ ਖਤਮ ਹੁੰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਸਟੋਰੀ ਦੇ ਵਿੱਚ, ਕਿਸੇ ਹੋਰ ਵੀਡੀਓ ਦੇ ਨਾਲ।